ਮਾਂਜਾ ਲਾਵਾਂ। ਇਹੋ ਤੇ ਮਾਵਾਂ ਧੀਆਂ ਦੀਆਂ ਗੱਲਾਂ ਹੀ ਨਹੀਂ ਮੁੱਕਣੀਆਂ ਸਾਰਾ ਦਿਨ। ਕੋੜ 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 ਨਾ ਰਾਤ ਨੂੰ ਵੀ 12 ਹੀ ਵੱਜ ਜਾਂਦੇ ਸੌਂਦਿਆਂ ਕਰਦਿਆਂ ਨੂੰ। ਕਿਤੇ ਇਹ ਨਹੀਂ ਆਖਣਾ ਲਾਗੋਂ ਥੋੜਾ ਬਹੁਤਾ ਕਰਾ ਦਈਏ। ਮਾਤਾ ਜੀ ਤੇ ਉਹ ਬੈਠੀ ਰਹਿੰਦੀ, ਉਹਨੂੰ ਨਹੀਂ ਕਿਤੇ ਆਖਣਾ ਵੀ ਚਾਹ ਫੜਾ ਦਈਏ, ਪਾਣੀ ਫੜਾ ਦਈਏ ਨਾ। ਮੇਰੇ ਗਲ ਦਾ ਹਾਰ ਬਣਾ ਤਾ ਸਾਰਾ ਕੰਮ। ਇਹਨੂੰ ਤਾਂ ਧੁੱਪ ਚੜ੍ਹ ਜਾਂਦੀ ਹੈ। ਇਹਨੇ ਪਤਾ ਨਹੀਂ ਹਜੇ ਜਾਣਾ ਹੀ ਕਿ ਨਹੀਂ ਕਿਸੇ ਬੰਨੇ ਜਾਣਾ। ਆਂਦੀ ਤਾਂ ਹੈਗੀ ਅੱਜ ਚਲੇ ਹੀ ਜਾਣਾ। ਤੇ ਚਲੇ ਹੀ ਜਾਵੇ, ਜੇ ਜਾਣਾ ਹੁੰਦਾ ਕੋਈ ਤਿਆਰੀ ਤੁਰੀ ਤੇ ਲੱਗਣ ਨਹੀਂ ਦੇਵੇ। ਇੱਕ ਆਹ ਹੀ ਦੱਸ ਗੱਡੀਆਂ, ਟਰੈਕਟਰ ਬਾਹਰ, ਟਰੈਕਟਰ ਤੇ ਬਾਹਰ ਹੀ ਖਲਾਰ ਸਕਦੇ, ਕਿੱਥੇ ਲਿਆ ਕੇ ਕਿੰਨਾ ਮਿੱਟ ਖਾਨਾ ਸੁੱਟ ਦਿੰਦੇ ਆ। ਇੰਨਾ ਝਾੜੂ ਲੱਗਦਾ ਦੱਸ। ਇਹਦੀਆਂ ਆਵਾਜ਼ਾਂ ਨੇ ਜਾਨ ਖਾ ਲਈ। ਕੀ ਚਾਹੀਦਾ ਹੁਣ ਮਾਤਾ? ਮੈਂ ਦੱਸੋ ਵਿਹਲੀ ਆ, ਮੈਂ ਲਾਉਣ ਡਈ ਆ, ਝਾੜੂ ਲਾਉਣ ਡਈ, ਦਿਖਣ ਨਹੀਂ ਡਿਆ?
ਲਾਉਣ ਡਈ ਤੇ ਫਿਰ ਕਿਤੇ 2 ਮਿੰਟਾਂ ਦਾ ਕੀ ਹੋ ਚੱਲਿਆ, ਗੱਲ ਤੇ ਸੁਣ ਲਿਆ ਕਰ ਇੱਥੇ।
ਬਸ ਮੈਂ ਤੁਹਾਡੀਆਂ ਗੱਲਾਂ ਹੀ ਸੁਣਨ ਲੱਗੀ, 12 ਵਜਾ ਲਿਆ ਕਰਾਂ। ਇੱਕ ਤੁਹਾਡੀਆਂ ਗੱਲਾਂ ਪਤਾ ਨਹੀਂ ਕੀ ਮੇਰੇ ਕੰਨ, ਉਦੋਂ ਦੀਆਂ ਤੇ ਤੁਹਾਡੀਆਂ 12 ਵਜੇ ਤੱਕ ਉਹਦੇ ਨਾਲ ਨਹੀਂ ਮੁੱਕਦੀਆਂ, 8 ਵਜੇ ਉੱਠਦੀਆਂ ਸੁੱਤੀਆਂ। ਦੱਸੋ ਹੁਣ ਕੀ ਗੱਲਾਂ ਨੇ ਤੁਹਾਡੀਆਂ?
ਗੱਲਾਂ ਕੀ ਹੋਣੀਆਂ, ਮੈਂ ਕਿਹਾ ਤੜਕੇ ਵਾਂਝਾ ਲਾਉਣ ਡੈ ਪਈ ਆ ਤੇ ਤੂੰ ਕੀ ਨਾਂ ਲਈਦਾ, ਜੇ ਕੁੜੀ ਨੇ ਜਾਣਾ ਤੇ ਰੋਟੀ ਟੁੱਕ ਹੀ ਬਣਾ ਲਾ।
ਦੱਸ ਮੰਮੀ, ਮੈਂ ਝਾੜੂ ਝੂੜੂ ਨਾ ਲਾਵਾਂ? ਰੋਟੀ ਟੁੱਕ ਸਾਰਾ ਹੀ ਕੰਮ ਅਜੇ ਘਰ ਦਾ ਪਿਆ ਵਾ।
ਵੇਖ ਪੰਮੋ, ਜਿੱਦਣ ਦੀ ਹੋਈ
ਕੁੜੀ ਨੇ ਕਦੀ ਆਉਣਾ ਵਾ, ਕਦੀ ਕੁੜੀ ਨੇ ਜਾਣਾ ਵਾ, ਕੋਈ ਹੋਰ ਵੀ ਕੰਮ ਹੈਗਾ ਤੁਹਾਨੂੰ?
ਤੇ ਚੰਗਾ ਵਾ ਨਾ, ਚੰਗਾ ਤੇਰੇ ਗਲੋਂ ਲੱਥਣ ਲੱਗੀ ਆ। ਜਿੱਦਣ ਦੀ ਆਈ ਉਦਣ ਦੀ ਸੜੂ ਭੁੱਜੂ ਹੀ ਕਰੀ ਜਾਨੀ ਆ। ਜਿੱਦਣ ਦੀ ਆਈ ਕੋਈ ਚੱਜ ਨਾਲ ਰੋਟੀ ਦਿੱਤੀ ਉਹਨੂੰ?
ਮੰਮੀ, ਰੋਟੀ ਖਾ ਕੇ ਹੀ ਸੌਂਦੀ ਆ, ਮੈਂ ਰੋਟੀ ਬਣਾ ਕੇ ਹੀ ਦਿੱਤੀ ਆ, ਹੋਰ ਦੱਸ ਉਹਨੂੰ ਕੀ
ਆਪਣੀ ਮਰਜ਼ੀ ਦੀ ਬਣਾ ਕੇ ਦਿੰਨੀ ਆ ਨਾ, ਨਿਆਣੇ ਦੇ ਮਨਪਸੰਦ ਨਾਲ ਨਾ ਕੁਛ ਬਣਾਇਆ, ਉਹਦੇ ਮਨਪਸੰਦ ਦਾ ਤਾਂ ਨਾ ਕੁਛ ਬਣਾਇਆ। ਆਪਣੀ ਮਰਜ਼ੀ ਦਾ ਬਣਾਇਆ ਈ। ਜਾਂ ਅੱਜ ਉਹਨੂੰ ਚੱਲ ਜਾਣ ਦੇ, ਜੇ ਨਾ ਉਹੀ ਚੰਗੀ ਚੀਜ਼ ਰਿੱਝ ਗਈ ਤੇ ਤੂੰ ਤਾਂ ਆਖੀਂ।
ਨਹੀਂ, ਮੈਂ ਇੱਥੇ ਮੰਮੀ ਕੀ ਮਗਰੋਂ ਮੁਰਗਾ ਰਿੰਨ੍ਹ ਕੇ ਖਾਣਾ? ਤੁਹਾਡੇ ਸਾਹਮਣੇ ਅੱਗੇ ਵੀ ਤੇ ਇਹੀ ਕੁਛ ਖਾਂਦੇ ਆ, ਹੁਣ ਤਾਂ ਜਿਸ ਕੱਦੂ ਉਦਾਂ ਬਣਾਏ ਆ, ਕਦੀ ਕੁਛ। ਹੁਣ ਤੁਸੀਂ ਪਨੀਰ, ਪਨੀਰ ਮੈਂ ਤੁਹਾਨੂੰ ਪਤਾ ਵੀ ਵਿਹਲ ਮਿਲੇ ਕਿਸੇ ਕੰਮ ਧੰਦੇ ਚ, ਫੇਰ ਹੀ ਬਣਾ ਕੇ ਦੇਵਾਂ। ਹੁਣ ਤੁਸੀਂ ਵੀ ਤੇ ਕੁਝ ਲਾਗੋਂ ਕੋਲੋਂ ਕਰ ਹੀ ਸਕਦੇ, ਤੁਹਾਨੂੰ ਵੀ ਪਤਾ ਮੇਰੀ ਧੀ ਆਈ, ਮੇਰਾ ਦੋਹਤਾ ਆਇਆ, ਇੰਨਾ ਕੁ ਤੇ ਤੁਸੀਂ ਕਰ ਹੀ ਸਕਦੇ ਜੇ ਨਾ। ਮੇਰੇ ਆਇਆਂ ਤੋਂ ਨਹੀਂ ਕਰਨਾ, ਕਮ ਸੇ ਕਮ ਆਪਣੀ ਧੀ ਦੇ ਆਇਆਂ ਤੋਂ ਥੋੜਾ ਬਹੁਤਾ।
ਤੁਸੀਂ ਵਰਤਣਾ, ਮੈਂ ਨਹੀਂ ਵਰਤਣਾ, ਮੈਂ ਕਿੰਨਾ ਕੁ ਚਿਰ ਬੈਠੀ ਰਹਿਣਾ?
ਜੇ ਮੰਮੀ ਚੱਜ ਦੀ ਰਹੂਗੀ ਦੀਦੀ, ਫੇਰ ਤੇ ਮੈਂ ਵਰਤੂੰਗੀ, ਤੇ ਜੇ ਚੱਜ ਦੀ ਨਾ ਰਹੀ ਤੇ ਮੈਂ ਨਹੀਂ ਜੇ ਵਰਤਣਾ।
ਨਹੀਂ, ਉਹਨੇ ਉਹਨੇ ਤੈਨੂੰ ਕੀ ਗੋਲੀ ਮਾਰੀ?
ਮੈਂ ਇੰਨਾ ਕੁ ਵਰਤਣਾ।
ਚੰਗੀ ਭਲੀ ਤਾਂ ਰਹਿੰਦੀ, ਭਾਬੀ ਭਾਬੀ ਤੈਨੂੰ ਕਰਦੀ ਰਹਿੰਦੀ। ਉਹ ਕਿਸੇ ਵੇਲੇ ਤੂੰ ਆਪਾਂ ਲੜਦੀਆਂ ਜਾਂ ਤੂੰ ਮੈਨੂੰ ਕੁਛ ਕਹਿੰਦੀ, ਉਹ ਫੇਰ ਆਂਦੀ, ਫਿਰ ਮਾਂ ਦਾ ਦੁੱਖ ਤੇ ਆਉਂਦਾ ਹੀ ਆ।
ਦੁੱਖ ਆਉਂਦਾ ਮੰਮੀ।
ਜੇ ਧੀ ਨਾ ਸੁਣੂਗੀ ਤੇ ਨੂੰਹ ਨੇ ਸੁਣਨਾ, ਜਿਹੜਾ ਤੂੰ 24 ਘੰਟੇ ਚਾਰੇ ਪੱਥਰ ਲੈ ਕੇ ਮੇਰੇ ਤੇ ਘੋੜ ਸਵਾਰ ਰਹਿੰਦੀ।
ਮੰਮੀ, ਆਹ ਜਿਹੜੀ ਨਿੰਦਿਆ ਚੁਗਲੀ 24 ਘੰਟੇ ਤੁਸੀਂ ਰਾਤ ਦੇ 12-12 ਵਜੇ ਤੇ ਉਦਾਂ ਵੀ, ਇਹ ਮੈਨੂੰ ਬੁਰੀ ਲੱਗਦੀ ਹੈ। ਮੈਂ ਇਹਦਾ ਕਰਕੇ ਤੁਹਾਡੇ ਤੋਂ
ਨਿੰਦਿਆ ਚੁਗਲੀ ਨਾ ਮੈਂ ਕੀਤੀ, ਨਾ ਮੈਂ ਕਰਨੀ। ਜਿਹੜੀਆਂ ਗੱਲਾਂ ਹੁੰਦੀਆਂ ਮੈਂ ਉਹੀ ਉਹਦੇ ਕੋਲ ਕਰਦੀ ਆਂ।
ਫਿਰ ਤੁਸੀਂ
ਜਾਂ ਤੇ ਹੋ ਮੈਂ ਕੋਈ ਮਨੋਂ ਬਣਾ ਕੇ ਕੀਤੀ, ਫਿਰ ਤਾਂ ਤੂੰ ਮੈਨੂੰ ਆਖਾਂ ਵੀ ਮਨੋਂ ਬਣਾ ਬਣਾ ਗੱਲਾਂ ਕਰਦੀ।
ਵੇਖ ਮੰਮੀ, ਤੁਸੀਂ ਸਿਆਣੇ ਬਿਆਣੇ ਜੇ, ਤੁਸੀਂ ਆਪਣੀ ਧੀ ਨੂੰ ਚੰਗੀ ਮੱਤ ਦੇਣੀ ਕਿ ਪੁੱਠੀ? ਇਹ ਵੀ ਤੁਹਾਡੀ ਮੈਨੂੰ ਗੱਲ ਬੜੀ ਬੁਰੀ ਲੱਗੀ ਜੇ। ਅੱਜ ਤੱਕ ਮੇਰੀ ਮਾਂ ਨੇ ਮੈਨੂੰ ਇਦਾਂ ਦੀ ਕਦੀ ਮੱਤ ਨਹੀਂ ਦਿੱਤੀ ਵੀ ਤੂੰ ਐਂ ਕਰੀਂ, ਤੂੰ ਆਪਣੀ ਸੱਸ ਨੂੰ ਕੰਮ ਡਾਹਵੀਂ ਜਾਂ ਤੂੰ ਇਦਾਂ ਕਰੀਂ। ਤੁਹਾਡੀਆਂ ਮੈਂ ਸਾਰੀਆਂ ਹੀ ਗੱਲਾਂ ਸੁਣੀਆਂ। ਕੋਈ ਆਪਣੀ ਮਾਂ ਦਾ ਤੇ ਉਹਦਾ ਘਰ ਉੱਜੜ ਜੂਗਾ, ਫੇਰ ਸੌਖੇ ਰਹਿ ਜਾਓਗੇ।
ਮੈਂ ਉਹਨੂੰ ਕੰਮ ਡਾਹੁਣ ਨੂੰ ਸੱਸ ਉਹਦੀ ਨੂੰ ਨਹੀਂ ਕਿਹਾ। ਉਹ ਆਪ ਕਹਿੰਦੀ ਵੀ ਮੇਰੀ ਸੱਸ ਮੇਰੇ ਕੋਲੋਂ ਕੰਮ ਕਰ ਦਿੰਦੀ। ਮੈਂ ਕਿਹਾ ਚੱਲ ਚੰਗਾ ਸਗੋਂ ਕਰ ਦਿੰਦੀ ਆ। ਮੈਂ ਕਿਹਾ ਮੈਂ ਵੀ ਥੋੜਾ ਬਹੁਤਾ ਜਿੰਨਾ ਹੁੰਦਾ ਕਰ ਦਿੰਦੀ, ਪਰ ਮੇਰੇ ਫਿਰ ਵੀ ਗਲ ਪੈਂਦੀ ਆ। ਆਂਹਦੀ ਨਹੀਂ ਮੰਮੀ ਜਿੰਨਾ ਕਰਦੀ, ਮੈਂ ਨਹੀਂ ਕਦੀ ਉਹਨੂੰ ਵੱਧ ਕੇ ਕੰਮ ਕਿਹਾ, ਉਹ ਆਪਣੀ ਮਰਜ਼ੀ ਨਾਲ ਹੀ ਕਰਦੇ ਆ। ਤੇ ਤੂੰ ਤੇ ਪੈ ਜਾਂਦੀ ਮੇਰੇ ਗਲ।
ਆਪੇ ਤਾਂ ਤੁਸੀਂ ਕਹਿੰਦੇ, "ਹਾਏ ਮੇਰੀ ਧੀ ਲਿੱਸੀ ਹੋ ਗਈ, ਹਾਏ ਮੇਰੀ ਧੀ ਸੋਹਣੀ ਬੜੀ ਕਾਲੀ ਹੋ ਗਈ।" ਤੁਹਾਨੂੰ ਨੂੰਹ ਦਾ ਫਿਕਰ ਨਹੀਂ, ਧੀ ਦਾ ਤੇ ਤੁਹਾਨੂੰ ਬੜਾ।
ਤੂੰ ਕਿੱਦਣ ਦੁੱਧ ਤੋਂ ਨਹਾਤੀ ਹੈ ਵੀ ਤੂੰ ਆ ਕੇ ਇਦਾਂ ਦੀ ਹੋ ਗਈ ਹੈਂ? ਇਹ ਜਿਵੇਂ ਦੀ ਸੀ ਉਵੇਂ ਦੀ ਹੈਗੀ।
ਵੇਖੀਂ, ਐਵੇਂ ਦੀਆਂ ਗੱਲਾਂ ਫਿੱਕ ਪਾਉਂਦੀਆਂ, ਜਿੱਦਾਂ ਦਾ ਮੈਂ ਇਹ ਲੈ ਲੈ ਕਰਦੇ ਸਾਰਿਆਂ ਦੇ ਨੂੰਹ ਕਿੱਡੀ ਸੋਹਣੀ, ਹੈਂ, ਇਹ ਤਾਂ ਤੁਹਾਡੇ ਘਰ ਆ ਕੇ ਐਵੇਂ ਦੀ ਹੋ ਗਈ। ਜਦੋਂ 24 ਘੰਟੇ ਕਦੀ ਗੋਹਾ ਸੁੱਟ ਲਾ, ਕਦੀ ਮਾਂਜਾ ਮਾਰ ਲਾ, ਕਦੀ ਉਹ ਕੰਮ ਕਰ ਲਾ।
ਤੇ ਘਰ ਦੇ ਕੰਮ ਕਰਦੀ ਆ, ਗੁਆਂਢੀਆਂ ਦੇ ਤੇ ਨਹੀਂ ਕਰਾਉਂਦੀ, ਲੋਕਾਂ ਦੇ ਤੇ ਨਹੀਂ ਕਰਾਉਂਦੀ ਵੀ ਜਾਂ ਤੈਨੂੰ ਨਮੋਸ਼ੀ ਆਉਂਦੀ ਪਈ ਲੋਕਾਂ ਦੇ ਕੰਮ ਕਰਾਉਂਦੀ। ਘਰ ਦੇ ਕੰਮਾਂ 'ਚ ਕਾਹਦੀ ਹੁਣ ਨਮੋਸ਼ੀ ਹੁੰਦੀ?
ਗੱਲ ਤੇ ਫਿਰ ਇੱਥੇ ਆ ਨਾ ਮੰਮੀ, ਤੁਹਾਡੀ ਧੀ ਵੀ ਤੇ ਅਗਲਿਆਂ ਦੇ ਘਰ ਦਾ ਹੀ ਕੰਮ ਕਰਦੀ ਤੇ ਤੁਹਾਡੀ ਧੀ ਵੀ ਤੇ ਆਪਦੇ ਘਰ ਦਾ ਕੰਮ ਕਰਦੀ। ਉਹ ਕਿਹੜਾ ਕਿਸੇ ਗੁਆਂਢੀਆਂ ਦਾ ਕਰਨ ਨੂੰ ਲਾਤਾ ਨਾ, ਕੰਮ ਕਰਨ ਨੂੰ ਖੜੀ ਉਹਨਾਂ ਵੀ ਫਿਰ। ਜੇ ਮੈਂ 24 ਘੰਟੇ ਤੁਸੀਂ ਆਂਹਦੇ ਵੀ ਬਹਿਣ ਨਾ ਦੇਵਾਂ, ਜੇ ਕਿਤੇ ਲੰਮੇ ਨੀ ਪੰਮੋ, ਨੀ ਪੰਮੋ, ਆਵਾਜ਼ਾਂ ਹੀ ਮਾਰੀ ਜਾਣੀਆਂ, ਆਵਾਜ਼ਾਂ ਹੀ ਮਾਰੀ ਜਾਣੀਆਂ ਵੀ ਪੰਮੋ ਪਤਾ ਨਹੀਂ ਕੈਨੇਡਾ ਨਾ ਚਲੇ ਜਾਵੇ ਜਹਾਜ਼ ਚੜ੍ਹ ਕੇ। ਇੱਥੇ ਹੀ ਸੜਨਾ ਮਰਨਾ, ਪੰਮੋ ਨਹੀਂ ਕਿਤੇ ਨਹੀਂ ਚੱਲੀ।
ਕੋਈ ਗੱਲ ਨਹੀਂ, ਤੂੰ ਐਡੀ ਔਖੀ ਨਾ ਹੋ ਜਿਹੜੀ ਪੰਮੋ ਪੰਮੋ, ਕੋਈ ਨਹੀਂ, ਹੁਣ ਤੂੰ ਇੱਕੋ ਤੇ ਮੈਂ ਤੈਨੂੰ ਹੀ ਆਵਾਜ਼ਾਂ ਮਾਰਨੀਆਂ। ਵਿਆਹ ਲੈਣ ਦੇ ਮੈਨੂੰ ਦੂਜਾ ਮੁੰਡਾ, ਮੈਂ ਨਹੀਂ ਮਾਰਦੀ ਆਵਾਜ਼ ਤੈਨੂੰ। ਤੇਰਾ ਦੇ ਕੇ ਜੋ ਤੇਰਾ ਆਉਂਦਾ ਹਿੱਸਾ ਮੈਂ ਤੈਨੂੰ ਅੱਡ ਕਰ ਦੇਣਾ, ਤੂੰ ਖੁੱਲ੍ਹੀ ਜ਼ਿੰਦਗੀ ਜੀਵੀਂ ਆਪਣੀ।
ਇਹੋ ਜਿਹੇ ਮੰਮੀ ਸੁਪਨੇ ਨਾ ਲਓ, ਨਾ ਇਹੋ ਜਿਹੇ ਤੁਹਾਡੇ ਪੂਰੇ ਹੀ ਹੋਣੇ ਆ। ਮੈਂ ਵੇਖਿਆ ਤੁਹਾਡੇ ਪੁੱਤ ਨੂੰ ਵੀ, ਤੇ ਤੁਹਾਡੀ ਜਿਹੜੀ ਆਊਗੀ ਨੂੰਹ, ਉਹਨੂੰ ਵੀ ਮੈਂ ਜਾਣਦੀ ਆ।
ਕਿਉਂ, ਮੇਰੇ ਪੁੱਤ ਨੂੰ ਗੋਲੀ ਵੱਜੀ?
ਮੈਂ ਗੋਲੀ ਵੱਜੀ ਦੀ ਗੱਲ ਨਹੀਂ ਕੀਤੀ। ਉਹਨੇ ਤੁਹਾਨੂੰ ਜਿੱਦਣ ਜੀ ਜੀ ਕੀਤਾ ਨਾ, ਲੋੜ ਤੁਹਾਨੂੰ ਇੱਥੇ ਮੇਰੀ ਪੈਣੀ, ਆਵਾਜ਼ ਤੁਹਾਨੂੰ ਮੈਂਓ ਹੀ ਦੇਣੀ। ਜਿੱਦਣ ਉਹ ਤੁਹਾਨੂੰ ਆਵਾਜ਼ ਦੇਗੀ ਨਾ, ਤਾਂ ਆਖਿਓ। ਤੁਹਾਡਾ ਪੁੱਤ ਵੀ ਨਾਲੇ ਚੌਵੇਂ ਚੱਕੇ ਨਾ ਚੁੱਕ ਕੇ ਪਿਆ।
ਹੁਣ ਨੀ ਤੂੰ ਲੇਟ ਹੋਣ ਡਈ, ਹੁਣ ਨੀ ਤੇਰੇ ਕੰਮ ਲੇਟ ਹੋਣ ਡਏ, ਆ ਕੇ ਬਰਾਬਰ ਤੇ ਆਣ ਕੇ ਬਹਿ ਕੇ ਤੇ ਮੈਨੂੰ ਵੰਨ ਸਵੰਨੀਆਂ ਗੱਲਾਂ ਸੁਣਾਉਣ ਡਈ। ਤੈਨੂੰ ਮੈਂ ਰੋਟੀ ਕਿਹਾ ਵੀ ਰੋਟੀ ਬਣਾ ਲਾ, ਕੁੜੀ ਨੇ ਠੰਡੇ ਠੰਡੇ ਜਾਣਾ।
ਆਪੇ ਤੇ ਸਿਆਪਾ ਆਵਾਜ਼ ਮਾਰੀ, ਮੈਂ ਮਾਂਜਾ ਲਾ ਕੇ ਫੇਰ ਮੰਮੀ ਰੋਟੀ ਪਕਾ ਕੇ ਦੇਣੀ। ਜੇ ਬਾਹਲੀ ਕਾਹਲੀ ਜੇ ਤੇ ਉੱਥੇ ਦੋ ਪਰੌਂਠੀਆਂ ਪਕਾ ਦਿਓ, ਕਿਤੇ ਲਿੱਸੇ ਨਹੀਂ ਹੋਣ ਲੱਗੇ। ਨਾਲੇ ਤੁਹਾਨੂੰ ਇਹ ਨਾ ਲੱਗੂਗਾ ਨਾ ਕਿਹੋ ਜਿਹਾ ਮਾੜਾ ਖਵਾਤਾ, ਚੰਗਾ ਭਾਵੇਂ ਦੇਸੀ ਘਿਓ ਦੇ ਚੋਪੜ ਚੋਪੜ ਕੇ ਪਰੌਂਠੀਆਂ ਖਵਾ ਦਿਓ, ਅੰਦਰ ਜੋ ਮਰਜ਼ੀ ਖਵਾਓ, ਕਰੋ ਤੇ ਆਪਣੀ ਹੱਥੀਂ ਨਾ।
ਮੈਂ ਸਾਰਾ ਠੇਕਾ ਥੋੜ੍ਹੀ ਚੁੱਕਿਆ ਵੀ ਮੈਂ ਹੀ ਤੁਹਾਡੇ ਸਾਰੇ ਟੱਬਰ ਦਾ ਠੇਕਾ ਚੁੱਕਿਆ।
ਪੰਮੋ, ਮੇਰੀ ਸੁਣ ਲੈ ਗੱਲ, ਜੇ ਤੂੰ ਹਰੇਕ ਗੱਲ ਤੇ ਏਦਾਂ, ਨਹੀਂ ਮੈਂ ਠੇਕਾ ਨਹੀਂ ਚੁੱਕਿਆ, ਫਿਰ ਤੂੰ ਜਾ ਪਾ ਲੀੜੇ ਤੇ ਆਪਣੇ ਪੇਕੇ ਜਾ।
ਮੈਂ ਮੰਮੀ ਕਿਉਂ ਜਾਵਾਂ? ਆਹ ਕੀ ਗੱਲ ਹੋਈ? ਤੁਹਾਡੇ ਨਾਲ ਕਰਨਾ ਕੰਮ ਨਾ ਕਰੋ ਤੇ ਮੈਂ ਲੀੜੇ ਪਾ ਕੇ ਪੇਕੇ ਤੁਰ ਜੂੰਗੀ? ਸਾਰਾ ਤੇ ਗੁਲਾਮਪੁਰਾ ਮੈਂ ਕਰਦੀ ਆਂ, ਇੱਕ ਤੁਹਾਡੀ ਹਾਕਤ ਭਗਤ ਨਾ ਕਰਾਂ ਤੇ ਇਹਦੇ 'ਚ ਮੈਨੂੰ ਪੇਕੇ ਘਲਾ ਦੋ।
ਤੇਰੀ ਮੈਂ ਮਾਂ ਨੂੰ ਕੀਤਾ ਸੀ ਰਾਤੀ ਫੋਨ, ਉਹ ਤਾਂ ਮੇਰੇ ਅੱਗੇ ਵਿਚਾਰੀ ਮਿੰਨਤਾਂ ਹੀ ਕੱਢਦੀ, ਆਂਹਦੀ ਸੀ, ਨਹੀਂ ਭੈਣ ਜੀ, ਕੋਈ ਨਹੀਂ, ਤੁਸੀਂ ਇਹਨੂੰ ਸਮਝਾਵੋ। ਮੈਂ ਕਿਹਾ ਸਮਝਾਵਾਂਗੀ, ਐਡੇ ਪੁੱਠੇ ਛਿੱਤਰ ਦੀ ਤੇ ਪੜੀ ਐ, ਨਾ ਕਿਸੇ ਦੀ ਸੁਣੇ ਨਾ ਸੁਣਾਵੇ, ਤੇ ਪਰਸੋਂ ਨਾ ਪੜਾ ਇਹਨੂੰ ਸਮਝਾਵਾਂ।
ਅੱਛਾ, ਫਿਰ ਤੁਸੀਂ ਮੇਰੀ ਮੰਮੀ ਨੂੰ ਫੋਨ ਲਾ ਹੀ ਲਿਆ।
ਤੇ ਲਾਉਣਾ ਨਹੀਂ ਐ? ਜਦੋਂ ਤੂੰ ਕਿੰਨਾ ਰਾਤ ਕਪੱਤ ਖਾਣਾ ਘੋਲਿਆ ਹੈ, ਮੁੰਡੇ ਨੂੰ ਕੱਦੂ ਦੇ ਦਿੱਤਾ, ਨਿਆਣਾ, ਤੈਨੂੰ ਪਤਾ ਅੱਜ ਕੱਲ੍ਹ ਬੱਚੇ ਕੱਦੂ ਖਾਂਦੇ, ਤੇਰੇ ਖਾਂਦੇ ਕੱਦੂ?
ਹੁਣ ਤੁਸੀਂ ਨਾ ਇਸੇ ਗੱਲ ਤੇ ਰਿਹੋ, ਮੈਂ ਤੁਹਾਡੀ ਕੁੜਮਣੀ ਨੂੰ ਫੋਨ ਲਾਉਣਾ, ਤੁਹਾਡੀ ਧੀ ਦੀ ਸੱਸ ਨੂੰ। ਇੱਥੇ ਆਊ ਉਹ, ਇੱਥੇ ਮੇਰੀ ਮਾਂ।
ਤੂੰ ਮੇਰੀ ਮਾਂ ਨਹੀਂ ਲੱਗਦੀ, ਮੇਰੀ ਕੁੜਮਣੀ ਨੂੰ ਫੋਨ ਲਾਏਂਗੀ?
ਤੁਸੀਂ ਕਿਉਂ, ਮੇਰੇ ਪੇਕੇ ਕੌਣ ਹੋ?
ਮੇਰਾ ਤੇ ਹੱਕ ਬਣਦਾ ਲਾਉਣ ਦਾ।
ਨਹੀਂ ਲਾਉਣ ਦਾ ਫਰਜ਼ ਬਣਦਾ? ਜੇ ਤੁਸੀਂ ਸਹੀ ਮੱਤ ਧੀ ਨੂੰ ਨਹੀਂ ਦਿੰਦੇ ਤਾਂ ਤੁਸੀਂ ਨੂੰਹ ਨੂੰ ਕਿਉਂ ਇੱਧਰ ਪੇਕਿਆਂ ਦਾ ਡਰਾਵਾ ਮਾਰੋ?
ਜਾ ਜਾ, ਸਿਰ ਨਾ ਖਾ, ਜਾ ਕੇ ਰੋਟੀ ਬਣਾ ਤੇ ਕੁੜੀ ਨੇ ਜਾਣਾ ਠੰਡੇ।
ਮੈਂ ਲੱਗੀ ਆਂ ਮਾਂਜਾ ਲਾਉਣ।
ਮੁੰਡਾ ਲੈ ਕੇ
ਪਕਾਉਣੀ ਆ ਤੇ ਪਕਾ ਲਓ। ਉਧਰ ਮੇਰੀ ਮਾਂ ਨੂੰ ਫੋਨ ਲਾਉਣ ਲੱਗੇ ਤੁਸੀਂ 20 ਵਰਗੇ ਆ ਵੀ ਮੈਨੂੰ ਦਬਾਅ ਥੱਲੇ ਰੱਖਣਾ। ਉਹ ਨਹੀਂ ਤੁਹਾਡੀ ਗੱਲ ਬਣਨੀ ਜੋ ਤੁਸੀਂ ਭਾਲਦੇ ਆ। ਮੈਂ ਹੁਣ ਨਹੀਂ ਤੁਹਾਨੂੰ ਜੀ ਜੀ ਕਰਨਾ, ਬਥੇਰਾ ਚਿਰ ਕਰ ਲਿਆ।
ਅੱਗੇ ਤਾਂ ਤੂੰ ਮੈਨੂੰ ਝੂਲੇ ਤੇ ਪਾ ਕੇ ਝੂਟੇ ਦਿੰਨੀ, ਜਿਹੜੇ ਤੂੰ ਜੀ ਜੀ ਕਰ ਲਏ ਆ।
ਤੇ ਖਵਾ ਲਓ।
ਕਿੱਡੀ ਡਾਰ ਹੋਈ ਫਿਰਦੀ, ਨਾ ਕੋਈ ਸ਼ਰਮ ਨਾ ਹਯਾ ਇਹਨੂੰ, ਕੁੱਤੇ ਵਾਂਗੂ ਭੌਂਕਣਾ ਹੀ ਸਿੱਖ ਗਈ ਹੈ।
ਇੰਨਾ ਕੁ ਕਰ ਲੈਂਦੀ ਹਾਂ ਬਸ ਤੇ ਰਾਣੀ ਹਾਰ ਤੇ ਇੱਥੇ ਮੈਨੂੰ ਪੈਣਾ ਨਹੀਂ, ਜਿਹੜਾ ਅੱਗੇ ਨਹੀਂ 10 ਸਾਲ ਪਿਆ ਤੇ ਹੁਣ ਗਾਂਹ ਇਹਨਾਂ ਮੈਨੂੰ ਰਾਣੀ ਹਾਰ ਪਾਉਣਾ, ਏਦਾਂ ਦਾ ਹੀ ਪੈਣਾ ਜਿੱਦਾਂ ਮੇਰੀ ਮਾਂ ਨੂੰ ਅੱਗੇ ਰਾਤੀ ਚੁੱਕ ਫੋਨ ਲਾਇਆ, ਮੈਨੂੰ ਤੇ ਪਤਾ ਹੀ ਨਹੀਂ ਲੱਗਾ ਕਿਸੇ ਗੱਲ ਦਾ। ਨਹੀਂ ਤੇ ਇਹਦੇ ਨਾਲ ਮੈਂ ਕਰਦੀ ਗੱਲ, ਮੈਂ ਵੀ ਉਸੇ ਵੇਲੇ ਕੁੜਮਣੀ ਨੂੰ ਫੋਨ ਲਾਉਂਦੀ। ਆਪ ਕਹਿੰਦੀ ਚੱਲ ਰੱਬਾ ਨਾ ਹੀ ਹੋਵੇ ਮੇਰੇ ਕੋਲੋਂ, ਨਾ ਹੀ ਹੋਵੇ। ਚੱਲ ਕਾਹਨੂੰ ਕਿਸੇ ਦਾ ਘਰ ਦੁਖੀ ਕਰਨਾ, ਪਰ ਇਹਨਾਂ ਕਿ ਹੱਥ ਹੀ ਚੁੱਕ ਲਈ ਮਾਵਾਂ ਧੀਆਂ ਨੇ। ਇੰਨਾ ਕੁ ਕਰਕੇ ਹੁਣ ਲੀੜਾ ਧੋ ਕੇ ਆਵਾਂ ਵੀ ਪੂਰਾ ਵੀ ਇੰਨਾ ਪਿਆ ਈ। ਕਿੰਨਾ ਕੁ ਵੇਲ ਰੱਖਣ ਲੱਗਿਆ ਨਹੀਂ ਤਾਂ ਵੇਖਿਆ ਵੀ ਇੰਨਾ ਵੇਲ ਨਹੀਂ ਰੱਖਣਾ। ਮੈਂ ਕੱਪੜੇ ਧੋ ਲਾਂ ਦੋ। ਕੰਮ ਤੇ ਕੀਤਿਆਂ ਹੀ ਨਹੀਂ ਮੁੱਕਦਾ। ਜਾਂ ਤੇ ਤੂੰ ਬੈਠੀ ਰਹਿੰਦੀ, ਤੂੰ ਇੱਥੇ ਕੀ ਗੱਡਾ ਧੋਂਦੀ ਆ? ਆ ਗੱਡੇ ਨਾਲੋਂ ਕੀ ਘੱਟ ਵਾ? ਹਾਂ, 24 ਘੰਟੇ ਬੈਠੀ ਰਹਿੰਦੀ ਮੰਜੀ ਤੋੜਨ, 24 ਘੰਟੇ ਮੰਜੀ ਤੋੜਨ ਬੈਠੀ ਰਹਿੰਦੀ। ਮੇਰੇ ਕਰਮਾਂ ਚ ਨਾ ਸੁੱਖ ਲਿਖਿਆ ਹੀ ਨਹੀਂ। ਸਾਰਾ ਸੁੱਖ ਤੇ ਮੇਰੀ ਸੱਸ ਹੀ ਲਿਖਾ ਕੇ ਆਈ ਸੀ। ਇਹ ਗਿੱਲੀ ਹੈ ਤੇ ਕੀ ਮਾਰਾਂ। ਇਹ ਆਈ, ਮੈਂ ਚੀਜ਼ਾਂ ਪੁੱਠੀਆਂ ਮਾਰ ਮਾਰ ਰੱਖਦੀ, ਨਾ ਕੋਈ ਚੀਜ਼ ਨਹੀਂ ਸੁੱਕੀ ਰਹਿਣ ਦੇਣੀ, ਬਸ ਐ ਕੰਮ ਕਰਨੇ ਕਿਤੇ।
ਚੱਜ ਦਾ ਕੰਮ ਤੇ ਕੋਈ ਨਹੀਂ, ਉੱਥੇ ਬੈਠੀ ਇਹ ਨਹੀਂ ਆਖਣਾ ਦੋ ਪਰੌਂਠੇ ਆਪੇ ਪਕਾਓ, ਮੈਂ ਕੀ ਕਰਾਂ? ਮੈਂ ਕਿਤੇ ਹੈ ਉਹ ਵੀ ਵਿਹਲੀ ਬੈਠੀ ਆਂ, ਉਦੋਂ ਤੱਕ ਤੇ ਭੇੜ ਰੱਖਣਾ, ਘਰ ਰੱਖਣ ਲੱਗਿਆ ਨੀ ਦੇਖਿਆ ਨਹੀਂ। ਹੁਣ ਪਤਾ ਨਾ ਪਕਾ ਕੇ ਦਵੇ ਕਿ ਨਾ ਦਵੇ। ਮੈਂ ਕਿਤੇ ਕਿੱਡੀ ਕੁ ਆਖਰ ਆ ਜੂ ਜੇ ਆਪਣੀ ਧੀ ਨੂੰ ਦੋ ਪਰੌਂਠੀਆਂ ਪਕਾ ਕੇ ਦੇ ਦੂ। ਮੈਨੂੰ ਤੇ ਇਹਨੇ ਕੀ ਪਕਾ ਕੇ ਦੇਣੀ ਆ, ਸਾਡੀ ਧੀ ਤੇ ਕਰੇ। ਮੇਰੇ ਆਇਆਂ ਤਾਂ ਇਹਨੇ ਸਵਾਹ ਕਰਨਾ, ਮੈਂ ਰੋਂਦੀ ਰਹਿੰਦੀ ਤੇ ਮੇਰੇ ਆਇਆਂ ਤੋਂ ਬੈਠੀ ਰਹਿੰਦੀ।
ਲੈ ਭਾਬੀ ਨੂੰ ਕਹਾਂ ਮੈਨੂੰ ਰੋਟੀਆਂ ਲਾਹ ਦੇਵੇ ਦੋ। ਭਾਬੀ ਪਤਾ ਨੀ ਕਿੱਥੇ ਗਏ ਨੇ, ਮੰਮੀ ਨਹੀਂ ਦੇਖਦੇ ਕਿਤੇ। ਮੈਨੂੰ ਧੁੱਪ ਚੜ੍ਹ ਜਾਣੀ ਤੇ ਮੁੰਡੇ ਨੇ ਮੈਂ ਚੂੰ ਚੂੰ ਕਰਨਾ ਬੱਸਾਂ 'ਚ। ਪਹਿਲਾਂ ਮੈਨੂੰ ਰੋਟੀ ਲਾਹ ਦਿੰਦੀਆਂ, ਫਿਰ ਭਾਬੀ ਕੰਮ ਕਰਦੇ ਰਹਿੰਦੀ ਤੇ ਮੈਂ ਵੀ ਜਾਣ ਵਾਲੀ ਬਣਨੀ, ਸਵੇਰੇ ਮੁੰਡੇ ਨੇ ਸਕੂਲੇ ਜਾਣਾ। ਮੈਂ ਵੇਖਾਂ ਭਾਬੀ ਕਿੱਥੇ ਨੇ। ਦੋ ਪਰੌਂਠੇ ਚੱਲ ਮੁੰਡੇ ਨੂੰ ਲਾਹ ਦੇਵੇ, ਮੈਨੂੰ ਨਹੀਂ ਲਾਹ ਕੇ ਦੇਣੇ। ਮੈਂ ਕਹਿੰਦੇ ਤਾਂ ਭਾਬੀ।
ਹਾਂ ਪ੍ਰੀਤ।
ਭਾਬੀ, ਮੈਨੂੰ ਦੋ ਪਰੌਂਠੀਆਂ ਲਾਹ ਦਿੰਦੇ।
ਪ੍ਰੀਤ, ਮੈਂ ਆਖਿਆ ਤਾਂ ਹੈਗਾ ਸੀ ਮੰਮੀ ਨੂੰ ਵੀ ਤੂੰ ਪ੍ਰੀਤ ਨੂੰ ਦੋ, ਮੈਨੂੰ ਆਖਣ ਡਈ, ਮੈਂ ਮੇਰਾ ਹੋਰ ਸਵੇਰ ਤੈਨੂੰ ਵੇਖਣ ਤੇ ਡਈ ਆਂ ਵੀ 10 ਵੱਜ ਗਏ।
ਭਾਬੀ, ਕੰਮ ਬਾਅਦ ਚੋਂ ਕਰ ਲੈ, ਮੈਨੂੰ ਧੁੱਪ ਚੜ੍ਹ ਜਾਣੀ ਤੇ ਮੁੰਡੇ ਨੇ ਵੀ ਚੂੰ ਚੂੰ ਕਰਨਾ ਬੱਸਾਂ 'ਚ। ਦੋ ਪਰੌਂਠੀਆਂ ਲਾਹ ਦੋ, ਮੁੰਡੇ ਜੋਗੀਆਂ ਲਾਹ ਦੋ ਚੱਲ।
ਲੈ ਪ੍ਰੀਤ, ਉਹਨੇ ਚੂੰ ਚੂੰ ਕਰਨਾ, ਮੈਨੂੰ ਧੁੱਪੇ ਮੈਂ ਨਹੀਂ ਸੜਦੀ। ਮੈਂ ਹਜੇ ਜਾ ਕੇ 12-1 ਵਜੇ ਵਿਹਲੀ ਹੋਣਾ ਸਹੀ ਤੇ।
ਤੇ ਭਾਬੀ, ਦੋ ਫੁਲਕੇ ਲਾਉਂਦੇ ਕਿੰਨਾ ਕੁ ਟਾਈਮ ਲੱਗਦਾ ਕਿਤੇ? ਮੈਂ ਕਿਤੇ ਰੋਜ਼ ਤੁਰੀ ਆਂ, ਦੱਸ, ਅੱਜ ਦੀ ਆਈ, ਮੈਂ ਫੇਰ ਕਿਤੇ ਛੁੱਟੀ ਨੂੰ ਆਉਣਾ ਜਦੋਂ ਮੁੰਡੇ ਨੂੰ ਛੁੱਟੀ ਹੋਈ।
ਲੈ ਪ੍ਰੀਤ, ਤੂੰ ਅੱਜ ਦੀ ਆਈ ਕਿਤੇ ਬਹੁਤਾ ਚਿਰ ਥੋੜੀ ਲਾਉਣਾ, ਹਫ਼ਤੇ ਨੂੰ ਤਾਂ ਤੂੰ ਫੇਰ ਇੱਥੇ ਆਈ ਹੈ।
ਫਿਰ ਭਾਬੀ ਤੂੰ ਆਖਦੀ ਨਹੀਂ ਮੈਨੂੰ ਬੋਲਦੀ, ਬੋਲਣਾ ਨਾ ਤੇ ਹੋਰ ਕੀ ਕਰਾਂ, ਹੁਣ ਮੈਂ ਭੁੱਖੀ ਜਾਨੀ ਆਂ, ਫਿਰ ਘਰੇ ਜਾ ਕੇ ਖਾ ਲੂੰਗੀ, ਫਿਰ ਹੋਰ ਕੀ।
ਬੋਲਣ ਤੋਂ ਸਿਵਾ ਹੋਰ ਹੈਗਾ ਵੀ ਕੀ ਹੈ ਤੁਹਾਡੇ ਕੋਲ, ਮਾਵਾਂ ਧੀਆਂ ਕੋਲ? ਤੁਸੀਂ ਮੇਰਾ ਵੀ ਦੁੱਖ ਵੇਖਦੀਆਂ ਨਹੀਂ ਨਾ ਵੀ ਉਹ ਵੀ ਕਿੱਦਾਂ ਸਾਰੀ ਦਿਹਾੜੀ, ਤੁਹਾਨੂੰ ਵੀ ਪਤਾ ਵੀ ਮੈਂ ਕਿੱਦਾਂ ਐਂ ਲੱਗੀ ਰਹਿੰਦੀ ਸਾਰੀ ਦਿਹਾੜੀ, ਤੇ ਤੁਸੀਂ ਮੇਰੇ ਤੇ ਵੀ ਤਰਸ ਖਾਇਆ ਕਰੋ।
ਭਾਬੀ, ਹੁਣ ਘਰ ਦੇ ਕੰਮ ਤੇ ਕਰਨੇ ਹੀ ਪੈਂਦੇ, ਹੁਣ ਮੈਂ ਵੀ ਜਾ ਕੇ ਘਰ ਦਾ ਕੰਮ ਕਰਨਾ ਸਾਰਾ, ਵੇਖਣਾ ਜਾ ਕੇ, ਤੇ ਨਾਲੇ ਤੇ ਮੈਂ ਆਪਣੇ ਮੁੰਡੇ ਨੂੰ ਰੋਟੀ ਪਕਾ ਕੇ ਦਊਂ ਪਹਿਲਾਂ, ਭੁੱਖਾ ਲੈ ਜਾਂਦੀ ਕੋਈ ਨਹੀਂ।
ਪ੍ਰੀਤ, ਤੂੰ ਤੇ ਹਫ਼ਤੇ ਬਾਅਦ ਸਾਹ ਲੈ ਜਾਂਦੀ, ਮੇਰੇ ਕਰਮਾਂ 'ਚ ਤੇ ਉਹ ਵੀ ਨਹੀਂ ਲਿਖਿਆ, ਮੈਨੂੰ ਤੇ ਉਹ ਵੀ ਨਹੀਂ ਜਾਣਾ ਮਿਲਦਾ ਕਿੱਥੇ, 2-3 ਮਹੀਨੇ ਹੋ ਗਏ ਆ। ਮੰਮੀ ਮੇਰੀ ਤਰਲੇ ਲੈ ਲੈ ਮਰ ਰਹੀ ਹੈ ਵੀ ਆ ਜਾ।
ਤੇ ਭਾਬੀ ਚੱਲ ਜਾਇਆ ਕਰ ਤੂੰ ਵੀ, ਮੈਂ ਕਿਹੜਾ ਤੈਨੂੰ ਡੱਕਦੀ ਦੱਸ ਜਾਣ ਤੋਂ।
ਪ੍ਰੀਤ, ਤੂੰ ਸਾਹ ਲੈਣ ਦਵੇਂਗਾ ਫੇਰ ਹੀ ਹੈ ਨਾ, ਆਈ ਛੁੱਟੀ ਨੂੰ ਤੇ ਤੂੰ ਇੱਥੇ ਬੈਠੀ ਹੁੰਦੀ ਝੋਲਾ ਚੁੱਕ ਕੇ।
ਚੱਲ ਮੈਂ ਹੁਣ ਨਹੀਂ ਆਉਂਦੀ, ਜੇ ਹੈਗਾ ਟਾਈਮ ਤੇ ਮੁੰਡੇ ਨੂੰ ਰੋਟੀਆਂ ਦੋ ਲਾਹ ਦੋ।
ਮੰਮੀ ਨੂੰ ਕਹੋ, ਇੱਥੇ ਮੰਮੀ ਵਿਹਲੀ ਬੈਠੀ ਨੇ, ਪਕਾ ਦੇਣੀਆਂ ਦੋ ਪਰੌਂਠੀਆਂ ਹੀ ਆ, ਤੇ ਕਿਹੜਾ ਗੱਡਾ ਧੱਕਣਾ ਵਾ।
ਚੱਲ ਮੈਂ ਕਹਿ ਦਿੰਦੀ, ਜੇ ਲਾਹ ਦੇ ਫਿਰ।
ਆਹ, ਮੰਮੀ ਨੂੰ ਕਹਿ ਪਕਾ ਦੇ ਫੁਲਕੇ। ਹੈਂ, ਲੈ ਦੱਸ, ਇਹ ਵੀ ਆਂਦੀ ਵੀ ਮਾਂ ਆਪਣੀ ਤੇ ਮੈਂ ਬਿਲਕੁਲ ਕੰਮ ਨਾ, ਫੇਰ ਕਿਹੜੀ ਗੱਲ ਆ? ਇੱਥੇ ਕਿਹੜਾ ਕੋਈ ਗੱਡਾ ਧੱਕਣਾ, ਦੋ ਫੁਲਕੇ ਹੀ ਆ, ਫਿਰ ਕਿਹੜੀ ਗੈਸ ਤੇ ਬਾਲੇ ਤੇ ਪਕਾ ਦੇ। ਇਹ ਵੀ ਆਂਦੀ ਆ ਨਾ, ਇਹਨੂੰ ਸਾਹ ਨਹੀਂ ਲੈਣ ਦੇਣਾ, ਇਹਦੇ ਨੱਕ 'ਚ ਦਮ, ਐਂ ਲੱਗਦਾ ਵੀ ਜੇ ਮੇਰੇ ਹੀ ਨੱਕ 'ਚ ਦਮ ਕਰਨ ਆਉਂਦੀ ਹੈ ਵੀ ਲੈ ਤੈਨੂੰ ਨਹੀਂ ਮੈਂ ਜੀਣ ਦਿੰਦੀ। ਅੱਗੇ ਜਿਹੜੀ ਇੱਥੇ ਬੈਠੀ ਉਹ ਨਹੀਂ ਮੈਨੂੰ ਜੀਣ ਦਿੰਦੀ, ਇਹ ਤੇ ਹਫ਼ਤੇ ਬਾਅਦ ਆ ਜਾਂਦੀ ਹੈ। ਹੈਂ, ਦੱਸ ਮੈਂ ਕਿੱਥੇ ਜਾਵਾਂ? ਮੇਰਾ ਵੀ ਜੀ ਕਰਦਾ ਮੈਂ ਵੀ ਘੜੀ ਸਾਹ ਲੈ ਲਾਂ, ਦੇਖੋ ਮੈਂ ਫੇਰ ਆਵਾਂ।
ਇੱਕ ਸੱਸ ਹੈਗੀ ਹੈਗੀ, ਲੋਕਾਂ ਦੀ ਤੇ ਇੱਕ ਹੁੰਦੀ ਆ, ਹੈਂ, ਇਹ ਦੂਜੀ ਮੇਰੀ ਨਾਲ ਵੱਖਰੀ ਬਣ ਬਣ ਬਹਿੰਦੀ ਆ। ਸੱਸ ਨੇ ਤੇ ਰੋਹਬ ਪਾਉਣਾ ਹੀ ਪਾਉਣਾ, ਹਫ਼ਤੇ ਬਾਅਦ ਇੱਥੇ ਆਣ ਵੜਦੀ ਆ। ਕਿਤੇ ਦੂਰ ਨੇੜੇ ਇਹਨਾਂ ਨੂੰ ਕੋਈ ਰਿਸ਼ਤਾ ਨਹੀਂ ਦਿਖਿਆ, ਹਾਂ ਵਿਆਹ ਲਿਆ, ਲਾਗੇ ਜੇ ਵਿਆਹ ਕਰੀ ਆ, ਵੀ ਲੈ ਆਈ ਆ ਤਾਂ ਤੀਜੇ ਕੁ ਦਿਨ। ਲੈ ਮੈਂ ਹੋਰ ਵੀ ਵੇਖਣਾ, ਹੁਣ ਇਹਨਾਂ ਦੇ ਸਾੜ 'ਚ ਬਸ ਰੋੜ੍ਹਦੀ ਜਾਵਾਂ। ਕੰਮ ਤੇ ਅੱਗੇ ਨਹੀਂ ਨਿਬੜਨ ਡਿਆ। ਚੱਲ ਚੰਗਾ, ਚੱਲੀ ਆ। ਮੈਂ ਤੇ ਨਹੀਂ ਹਜੇ ਨਹੀਂ 2 ਦਿਨ ਜਾਣਾ। ਚਲੇ ਜੂਗੀ, ਮਗਰੋਂ ਘੜੀ ਬਹਿ ਖਲੋ ਤੇ ਲਊਂਗੀ। ਆ ਜਿਹੜੇ ਮੇਰੇ ਤੇ ਕੰਨ ਭਰਦੀਆਂ ਰਹਿੰਦੀਆਂ ਇੱਕ ਦੂਜੇ ਦੇ, ਇਹਨਾਂ ਤੋਂ ਤੇ ਨਾ ਸਾੜ ਪਊ ਮੈਨੂੰ, ਸਾੜ ਖਾ ਖਾ ਮੈਂ ਅੱਧੀ ਹੋ ਗਈ ਆ। ਮੂੰਹ ਜੋੜ ਜੋੜ ਗੱਲਾਂ ਕਰਦੀਆਂ ਰਹਿੰਦੀਆਂ, ਕੰਮ ਤੇ ਮੈਂ ਕਰਨਾ ਹੀ ਕਰਨਾ। ਇੱਕ ਉੱਤੋਂ ਸਾੜ ਵੱਖਰਾ। ਚੱਲ ਨਾ।
ਲੱਗਦਾ ਰੋਟੀ ਖਵਾਉਣ ਡਈ ਕੁੜੀ ਨੂੰ ਜਿਹੜੀ ਆਈ ਨਹੀਂ ਹੈਗੀ, ਬੁੜ ਬੁੜ ਕਰਦੀ ਆ, ਖਵਾ ਦਿੰਦੀ ਉਹ ਤਾਂ।
ਮੰਮੀ।
ਹਾਂਜੀ।
ਮੈਂ ਚੱਲੀ ਹਾਂ ਘਰੇ।
ਬਹਿ ਜਾ, ਆ ਜਾ।
ਚੜ੍ਹਨ ਡਈ ਮੈਨੂੰ, ਮੈਂ ਜਾਵਾਂ।
ਰਹਿ ਪੈਂਦੀ, ਮੈਂ ਤੇ ਆਹਨੀ ਅੱਜ ਵਾਹਵਾ ਮੇਰਾ ਜੀ ਜਿਹਾ ਲੱਗਾ, ਮਾਵਾਂ ਧੀਆਂ ਸੌ ਦੁੱਖ ਸੁੱਖ ਕਰਦੀਆਂ ਰਹਿੰਦੀਆਂ ਵਾ।
ਨਹੀਂ, ਰਹਿਣਾ ਰੂਹਣਾ ਕੀ ਆ, ਮੈਂ ਨਾ ਸਵੇਰੇ ਮੁੰਡੇ ਨੂੰ ਛੁੱਟੀ ਨਹੀਂ, ਸਕੂਲ ਲੱਗਣਾ ਮੁੰਡੇ ਦਾ ਸਵੇਰੇ, ਪੇਪਰ ਵੀ ਆ ਚੱਲੇ ਲਾਗੇ।
ਆਹੋ, ਨਾਲੇ ਅਗਲੇ ਖਰਚਾ ਭਰਦੇ, ਗੁੱਸਾ ਕਰਨਗੇ ਵੀ ਛੁੱਟੀਆਂ ਕਰਾਈ ਜਾਂਦੀ ਰਹਿੰਦੀ ਆ।
ਤੇ ਮੈਂ ਕਿਹਾ ਚੱਲ ਤੁਸੀਂ ਇੱਥੇ ਆਣ ਕੇ ਬੈਠੇ ਜੇ, ਮੈਂ ਕਿਹਾ ਚੱਲ ਕੰਦਰ
ਮੈਂ ਕਿਹਾ ਕੀ ਸਾਰਾ ਦਿਨ ਅੰਦਰ ਹੀ ਰਹਿਣਾ ਤੇ ਚੱਲ ਘੜੀ ਇੱਥੇ ਬਾਹਰ ਬਹਿ ਜਾਂਦੀ, ਠੰਡੇ, ਅੱਗੇ ਨਾਲੋਂ ਮੌਸਮ ਦਾ ਬੜਾ ਫਰਕ ਪਿਆ ਵਾ।
ਚੰਗਾ ਫਿਰ ਮੈਂ ਮੁੰਡੇ ਨੂੰ ਨਵਾਵਾਂ ਨਵਾਵਾਂ, ਮੈਨੂੰ ਧੁੱਪ ਚੜ੍ਹ ਜਾਣੀ।
ਤੇ ਰੋਟੀ ਖਾ ਲਈ?
ਹਾਂ, ਖਾ ਲਈ ਰੋਟੀ, ਖਵਾਤੀ ਜਿਹੋ ਜਿਹੀ। ਮੈਂ ਮੁੰਡਾ ਨਵਾਵਾਂ ਤੇ ਕਹਿੰਦੇ ਮੁੜ ਕੇ ਮੁੰਡਾ ਮੈਂ ਕਿਹਾ ਚੂੰ ਚੂੰ ਕਰੂ ਮੇਰਾ ਬੱਸਾਂ 'ਚ।
ਇਹ ਕੀ ਆਂਦੀ ਜਿੱਦਾਂ ਦੀ ਖਵਾਤੀ? ਪਰੌਂਠੀਆਂ ਲਾਤੀਆਂ ਹੋਣੀਆਂ ਨਾ ਅਚਾਰ ਨਾਲ, ਆਂਦੀ ਹੋਣੀ ਸਬਜ਼ੀ ਨਹੀਂ ਬਣਾਈ, ਤਾਂ ਆਂਦੀ ਹੋਣੀ। ਹੁਣ ਇੱਕ ਸ਼ੁਕਰ ਕਰ ਪੁੱਤ ਤੈਨੂੰ ਪਰੌਂਠੀਆਂ ਮਿਲ ਗਈਆਂ। ਮੈਨੂੰ ਤੇ ਇਹ ਵੀ ਨਹੀਂ ਸੀ ਉਮੀਦ ਜਿੱਦਾਂ ਇੱਥੋਂ ਬੋਲ ਕੇ ਗਈ ਵੀ ਤੈਨੂੰ ਪਰੌਂਠੀਆਂ ਵੀ ਲਾਹ ਕੇ ਦਊਗੀ। ਕੁੜੀ ਵਿਚਾਰੀ ਚੱਲੀ ਆ, ਕੋਈ ਉਹਨੂੰ 100-200 ਦੀ ਤਲੀ ਤੇ ਧਰਾਂ। ਪੁੱਛਦੀ ਆ ਇਹਨੂੰ, ਮੁੰਡਾ ਵੀ ਨਹੀਂ ਆਇਆ ਘਰ, ਮੈਂ ਮੁੰਡੇ ਤੋਂ ਲੈ ਲੈਣੇ। ਉਹਨੂੰ ਪੁੱਛਦੀ ਆ ਕਿ 100-200 ਦੇ ਕੁੜੀ ਨੂੰ ਦੇਈਏ। ਪੰਮੋ, ਪੰਮੋ, ਮੈਂ ਕਿਹਾ ਕੋਈ ਦੇ ਥੋੜਾ ਪੈਸਾ ਧੇਲਾ ਹੈਗਾ, ਕੁੜੀ ਚੱਲੀ, ਉਹਨੂੰ ਦੇਈਏ, ਮੁੰਡਾ ਵੀ ਨਹੀਂ ਘਰ ਹੈਗਾ ਗਾ। ਨਹੀਂ ਤੇ ਮੈਂ ਉਹਦੇ ਤੋਂ ਲੈ ਲੈਣੇ। ਹੁਣ ਨਿਆਣੀ ਵਿਚਾਰੀ, ਮੁੰਡਾ ਆਇਆ, ਕਿਤੇ ਖਾਲੀ ਮੋੜਨਾ ਉਹਨੂੰ।
ਲੈ ਦੱਸ ਮੰਮੀ, ਮੈਂ ਕਿੱਥੋਂ ਦੇਵਾਂ, ਤੁਹਾਨੂੰ ਨਹੀਂ ਪਤਾ ਮੈਂ ਕਿਹੜਾ ਸਰਕਾਰੀ ਜੌਬ ਲੱਗੀ ਆ।
ਨਹੀਂ ਸਰਕਾਰੀ ਜੌਬ ਲੱਗੀ ਤੇ ਫਿਰ ਮੇਰੇ ਕੋਲ ਮੇਰੀ ਪੈਨਸ਼ਨ ਹੀ ਅੱਗ ਲੱਗੀ ਰਹਿਣ ਦਿਆ ਕਰ, ਉਹ ਵੀ ਆਉਂਦੀ ਮਗਰੋਂ ਤੇ ਲੈ ਪਹਿਲਾਂ ਲੈਂਦੇ, ਉਦੋਂ ਤੇ ਤੁਸੀਂ ਦੋਵੇਂ ਜੀ ਮਿੱਠੇ ਹੋ ਜਾਂਦੇ ਜੇ ਵੀ ਪੈਨਸ਼ਨ ਆਈ ਤੇ ਕਿਸੇ ਨਾ ਕਿਸੇ ਤਰ੍ਹਾਂ ਇਹਦੇ ਤੋਂ ਲੈ ਲਈਏ।
ਉਦੋਂ ਮੰਮੀ ਤੁਸੀਂ ਆਪਣੇ ਪੁੱਤ ਨੂੰ ਆਪ ਜਵਾਬ ਦਿਆ ਕਰੋ।
ਉਦੋਂ ਤਾਂ ਤੂੰ ਵੀ ਨਾਲ ਆ ਜਾਂਦੀ, ਮੰਮੀ ਜੀ, ਮੰਮੀ ਜੀ ਕਰਦੀ, ਉਦੋਂ ਤੈਨੂੰ ਨਹੀਂ ਆਉਂਦਾ?
ਮੈਨੂੰ ਤਾਂ ਤੁਸੀਂ ਕਦੀ ਰੁਪਈਆ ਨਾ ਦਓ। ਉਦੋਂ ਤੁਹਾਨੂੰ ਤੁਸੀਂ ਪੁੱਤ ਕੋਲ ਚੰਗੇ ਬਣਨ ਦੇ ਮਾਰੇ ਵੀ ਲੈ ਮੈਂ ਤੁਹਾਨੂੰ ਤਾਂ ਸਾਰੀ ਪੈਨਸ਼ਨ ਦਿੰਦੀ ਹਾਂ, ਚੰਗੇ ਬਣਨ ਦੇ ਮਾਰੇ ਤੁਸੀਂ ਉਹਦੇ ਹੱਥ ਤੇ ਧਰ ਦਿੰਦੇ ਆ।
ਆਵੇ ਭੈਣਾ, ਮੈਂ ਨਹੀਂ ਚੰਗੀ ਬਣਦੀ, ਮੇਰੀ ਪੈਨਸ਼ਨ ਮੇਥੋਂ ਨਾ ਲਿਆ ਕਰੋ, ਫਿਰ ਮੈਂ ਆਪਣੀ ਧੀ ਦਾ ਤੇ ਸਾਰ ਦਿਆ ਕਰਾਂ, ਤੁਹਾਡੀ ਤੇਰੇ ਵਰਗੀ ਤੋਂ ਗੱਲਾਂ ਤਾਂ ਨਾ ਕਰਾਇਆ ਕਰਾਂ ਮੈਂ।
ਨਹੀਂ ਮੰਮੀ, ਤੁਹਾਡੇ ਕੋਲ ਇੰਨੇ ਵੀ ਨਹੀਂ ਪੈਸੇ।
ਤੇ ਕਿੱਥੇ 2000 ਪੈਨਸ਼ਨ ਆਈ, ਦੋ ਦੀ ਦੋ ਹੀ ਤੁਸੀਂ ਲੈ ਲਈ ਤੇ ਮੇਰੇ ਕੋਲ ਸੱਤਾਂ ਚੁੱਲ੍ਹਿਆਂ ਦੀ ਸਵਾਹ ਹੋਣੀ? ਦਵਾਈ ਮੇਰੀ ਮੁੱਕੀ, ਮੈਂ ਲਿਆਉਣ ਵਾਲੀ।
ਮੰਮੀ, ਫਿਰ ਕਿਹੜੀ ਗੱਲ ਹੈ ਜੇ ਐਤਕੀਂ ਨਾ ਵੀ ਦਿੱਤੇ ਜਾਣਗੇ, ਹਫ਼ਤੇ ਬਾਅਦ ਉਹਨੇ ਆਉਣਾ ਹੁੰਦਾ। ਪਿਛਲੇ ਹਫ਼ਤੇ ਜਦੋਂ ਸਾਨੂੰ 500 ਰੁਪਈਆ ਦਿੱਤਾ, ਜੇ ਐਤਕੀਂ ਨਾ ਵੀ ਦਿੱਤੇ ਜਾਣ, ਜ਼ਰੂਰੀ ਤਾਂ ਨਹੀਂ ਵੀ ਆਪਾਂ ਆਏ ਹਫ਼ਤੇ ਹੀ ਉਹਨੂੰ ਬੰਨ੍ਹ ਕੇ ਤੋਰਨਾ।
ਜਿੰਨਾ ਚਿਰ ਤੇ ਮੈਂ ਜਿਉਂਦੀ ਆ, ਮੈਂ ਤੇ ਦਊਂਗੀ ਜਿੰਨੇ ਜੋਗੀ ਮੈਂ ਹੈਗੀ ਆ। ਜਦੋਂ ਤੁਹਾਡੇ ਵੱਸ ਪੈ ਗਈ ਨਾ, ਤੇ ਜੋ ਮਰਜ਼ੀ ਕਰ ਲਿਓ। ਮੈਂ ਤਾਂ ਕੁੜੀ ਨੂੰ ਆਖਣਾ ਇੱਥੇ ਆਇਆ ਹੀ ਨਾ ਕਰੀਂ।
ਤੇ ਜਾਓ ਫਿਰ ਦਓ, ਤੇ ਫਿਰ ਮੇਰੇ ਕੋਲ ਕੀ ਲੈਣ ਆਏ ਆ? ਮੇਰੇ ਕੋਲ ਪੈਸੇ?
ਮੈਂ ਲੈਣ ਕਿਉਂ ਨਾ ਆਵਾਂ? ਮੇਰੀ ਪੈਨਸ਼ਨ ਤੁਸੀਂ ਸਾਰੀ ਖਾ ਗਏ। ਹੁਣ ਦੇ ਕੋਈ 200-400, ਮੇਰਾ ਨਿੱਕਾ ਜਿਹਾ ਦੋਹਤਾ ਆ, ਮੈਨੂੰ ਦੇਣੇ ਨਹੀਂ ਆ?
ਮੇਰੇ ਕੋਲ ਤਾਂ ਨਹੀਂ ਹੈਗੇ ਮੰਮੀ, ਆਪਣੇ ਪੁੱਤ ਕੋਲ ਮੰਗ।
ਤੇਰੇ ਕੋਲ ਸਭ ਕੁਝ ਹੈਗਾ। ਤੂੰ ਮੁੰਡਾ ਮਗਰ ਲਾਈ ਫਿਰਦੀ, ਤੇਰੇ ਕੋਲ ਸਭ ਕੁਝ ਹੀ ਹੈਗਾ। ਬਟਵੇ ਪਰਸ ਤੋਂ ਤੇ ਤਾਂ ਤੂੰ ਫੜ ਫੜ ਰੱਖਦੀ ਆਂ। ਉਹ ਵਿੱਚ ਬਿਨਾਂ ਹੈਗੇ ਤੇ ਰੱਖਦੀ।
ਮੰਮੀ, ਜੇ ਰੱਖਦੀ ਆ ਤੇ ਹੁਣ ਮੈਂ ਤੁਹਾਨੂੰ ਬਿਨਾਂ ਪੁੱਛੇ ਉਹਦੇ ਪੈਸੇ ਕਿੱਦਾਂ ਕੱਢ ਕੇ ਦੇ ਦੇਵਾਂ?
ਨਾ ਨਾ, ਤੂੰ ਤੇ ਕਦੀ ਕੱਢੇ ਹੀ ਨਹੀਂ ਗੇ। ਜਦੋਂ ਇੱਥੇ ਕੋਈ ਭਾਈ ਆ ਜਾਂਦਾ ਚੀਜ਼ ਵਾਲਾ ਜਾਂ ਕੁਛ, ਉਦੋਂ ਵੀ ਪੁੱਛ ਕੇ ਕੱਢਦੀ ਨਹੀਂ? ਨਿਆਣਿਆਂ ਨੂੰ ਕੁਲਫੀਆਂ ਲੈ ਦੇ, ਉਹ ਲੈ ਦੇ, ਉਦੋਂ ਪੁੱਛ ਕੇ ਕੱਢਦੀ ਨਹੀਂ? ਤੇਰੇ ਕੀ ਪਤਾ ਮੈਂ ਅੰਨ੍ਹੀ ਤੁਰੀ ਫਿਰਦੀ, ਮੈਨੂੰ ਕਿਸੇ ਗੱਲ ਦਾ ਪਤਾ ਨਹੀਂ ਗਾ? ਸਭ ਕੁਛ ਮੈਂ ਘਰ 'ਚ ਵੇਹਨੀ ਆ, ਸਾਰਾ ਹੀ ਮੈਨੂੰ ਪਤਾ ਵਾ।
ਲੈ ਮੰਮੀ, ਉਹ ਤੇ ਫਿਰ ਹੁਣ ਘਰ ਦੇ ਨਿਆਣੇ ਨੇ, ਉਹ ਕਮਾਈ ਕਿਹਨਾਂ ਵਾਸਤੇ ਕਰਦੇ ਆ?
ਉਹ ਬਾਹਰ ਦਾ ਵਾ?
ਫਿਰ ਕੀ?
ਹੁਣ ਤੇਰੇ ਹੀ ਆ, ਮੇਰੀ ਸੁਣ ਗੱਲ, ਹੁਣ ਗੱਲ ਦੀ ਸੁੱਟ ਨਾ ਪਾਵੀਂ ਜੇ ਗੱਲ ਛੇੜਦੀ। ਤੇਰੇ ਹੀ ਆ, ਤੇਰੀ ਮਾਂ ਕਿੰਨਾ ਕਰਦੀ ਇਹਨਾਂ ਦਾ, ਉਹ ਮਾੜੇ ਲੱਗਦੇ ਇਹਨੂੰ? ਉਹ ਦੋਹਤੇ ਸੁੱਟ ਦਿੰਦੀ ਆਪਣੇ ਪੋਤਰੇ ਪੋਤਰੇ ਨੂੰ, ਦੋਹਤਿਆਂ ਦਾ ਜ਼ਿਆਦਾ ਕਰਦੀ।
ਤੇ ਮੰਮੀ ਜੀ, ਮੈਂ ਫਿਰ ਜਾਣਾ ਵੀ ਹੁੰਦਾ ਤੇ 6 ਮਹੀਨੇ ਸਾਲ ਬਾਅਦ ਤੇ ਜਾਣਾ ਹੁੰਦਾ। ਮੈਂ ਤੁਹਾਡੀ ਧੀ ਵਾਂਗੂ ਥੋੜੀ ਵੀ ਹਫ਼ਤੇ 'ਚ ਬਾਅਦ ਇੱਥੇ ਆਣ ਵੜਨਾ, ਹਫ਼ਤੇ 'ਚ ਬਾਅਦ ਜਾ ਵੜਨਾ।
ਬਹੁਤੀ ਤੈਨੂੰ ਗਿੱਠ ਜ਼ਬਾਨ ਲੱਗੀ ਆ, ਬਕਵਾਸ ਨਾ ਕਰ। ਮੈਨੂੰ ਦੇ ਕੋਈ 100, 200-400 ਰੁਪਈਆ,
ਮੰਮੀ, ਮੇਰੇ ਕੋਲ ਨਹੀਂ ਹੈਗਾ ਤੇ ਮੇਰੀ ਗਿੱਠ ਜ਼ਬਾਨ ਨਾ ਲਵਾਇਆ ਕਰੋ। ਮਿੰਟ ਮਿੰਟ ਤੇ ਨੀ ਪੰਮੋ, ਨੀ ਪੰਮੋ, ਕਿਤੇ ਜੀਣ ਨਹੀਂ ਦਿੰਦੀ ਇਹ ਬੁੱਢੀ ਕਿਤੇ। ਕਿਤੇ ਨਾ ਇਹਨੇ ਨਹੀਂ ਕਿਤੇ ਇਹਨੇ ਪਤਾ ਨਹੀਂ ਕੀ ਇਹਨੇ ਖਾ ਕੇ ਇਹਨੇ ਰੱਖਿਆ ਵਾ, ਇਹ 24 ਘੰਟੇ ਮੇਰੇ ਦੁਆਲੇ ਦੁਆਲੇ ਰਹਿੰਦੀ। ਨਾ ਕੋਈ ਕੰਮ ਧੰਦਾ ਕਰਨ ਦੇਣਾ, ਨਾ ਲੈਣਾ ਨਾ ਦੇਣਾ, ਨਾ ਇਹਨੇ ਜੀਣਾ, ਨਾ ਇਹਨੇ ਜੀਣ ਦੇਣਾ। ਤੂੰ ਉੱਥੇ ਬੈਠੀ ਮਰੀ ਰਹਿ ਜਿੱਥੇ ਬੈਠੀ ਆਂ। ਹੁਣ ਦੱਸ ਮੈਂ ਇਹਨੂੰ ਕਿੱਥੋਂ ਨੌਕਰਾਂ ਦੇ ਕੇ ਤੋਰ ਲਵਾਂ? ਮੈਂ ਉਹਦੇ ਬਟੂਏ 'ਚ ਪੈਸੇ ਕੱਢ ਕੇ ਫੜਾ ਦਾਂ, ਉਹ ਰਾਤ ਨੂੰ ਸ਼ਰਾਬ ਪੀ ਕੇ ਮੈਨੂੰ ਕਹਵੇ, ਤੂੰ ਕੌਣ ਹੋਵੇ ਕੌਣ ਤੂੰ ਮੇਰੇ ਬਟੂਏ 'ਚ ਪੈਸੇ ਦੇਣ ਵਾਲੀ?
ਕੁਛ ਨਹੀਂ ਆਂਹਦਾ, ਕੁਛ ਨਹੀਂ ਆਂਹਦਾ, ਭੈਣ ਨੂੰ ਦਿੱਤਿਆਂ ਨਹੀਂ ਕੁਛ ਵੀ ਆਂਹਦਾ।
ਮੰਮੀ ਜੀ, ਐਤਕੀਂ ਨਾ ਵੀ ਦਿੱਤੇ ਜਾਣਗੇ ਨਾ, ਕਿਤੇ ਆਖਰ ਨਹੀਂ ਆਉਣ ਲੱਗੀ, ਇੱਥੇ ਉਹਨੇ ਜਾਣਾ। ਕਿਤੇ ਨਾ ਕੋਈ ਫਲ, ਨਾ ਕੋਈ ਸੇਬ ਹੱਥ ਲਮਕਾ ਕੇ ਆ ਜਾਂਦੀ। ਉਹ ਨਹੀਂ ਉਹਨੂੰ ਸ਼ਰਮ ਆਉਂਦੀ ਵੀ ਮੇਰੇ ਭਤੀਏ ਭਤੀਆਂ ਵੀ ਹੈਗੇ ਨੇ।
ਤੂੰ ਬੜਾ ਅੱਗੋਂ ਕਰਦੀ ਨਾ, ਤੇਰੇ ਫਲ ਤੈਨੂੰ ਲਿਆ ਲਿਆ ਦਵੇ।
ਤੇ ਨਹੀਂ ਫਿਰ ਮੈਂ ਵੀ ਲੋੜ ਨਹੀਂ ਬਸ।
ਚੱਲ ਪੁੱਤ ਚੱਲੀਏ, ਆਪਾਂ ਨੂੰ ਵੇਲਾ ਹੋਣ ਡਿਆ ਵਾ, ਕਿਤੇ ਧੁੱਪ ਚੜ੍ਹ ਜਾਣੀ। ਆ ਜਾ ਚੱਲੀਏ। ਮੂੰਹ ਮਾ ਧੋਤਾ ਨਹੀਂ ਉੱਠ ਕੇ? ਧੋਤਾ ਹੀ। ਹਾਂ, ਚੱਲ ਕੋਈ ਨਾ, ਆਪਾਂ ਘਰੇ ਜਾ ਕੇ ਨਹਾ ਲਾਂਗੇ। ਰੋਟੀ ਦੇ ਨਾਲ ਜਿਹੜੀ ਖਵਾਉਣੀ ਖਵਾ ਹੀ ਦਿੱਤੀ, ਚੱਲ ਭਾਬੀ ਨੂੰ ਮਿਲ ਲਈਏ। ਚੱਲ ਆ ਜਾ ਮਿਲ ਲਾ। ਚੱਲ ਭਾਬੀ, ਚੰਗਾ ਫਿਰ ਅਸੀਂ ਜਾਂਦੇ ਹਾਂ।
ਅੱਛਾ, ਚੱਲੀ ਪ੍ਰੀਤ?
ਹਾਂ, ਚੱਲੀ। ਚੰਗਾ। ਮੰਮੀ ਪਤਾ ਨਹੀਂ ਕਿੱਥੇ, ਕਿਤੇ ਮੰਮੀ ਲੁਕ ਜਾਂਦੀ ਦਬਾ ਦਬ, ਪਤਾ ਨਹੀਂ।
ਮਾਤਾ ਨੂੰ ਦੱਸ ਪਕਾ ਕੇ ਦਿੱਤੀ ਆ ਕਿ ਨਹੀਂ? ਤੇ ਮਾਤਾ ਨੂੰ ਪੁੱਛ ਲਿਆ, ਰੋਟੀ ਪਕਾ ਕੇ ਦਿੱਤੀ ਆ ਕਿ ਨਹੀਂ? ਤੇ ਭੁੱਖੀ ਤੇ ਨਹੀਂ ਚਲੇ ਚੱਲੀ? ਧੀਆਂ ਘਰੋਂ ਭੁੱਖੀਆਂ ਨਹੀਂ ਜਾਂਦੀਆਂ।
ਪੰਮੋ, ਆ ਮੈਂ ਦੁੱਧ ਧਰ ਦਿੱਤਾ ਈ, ਤੂੰ ਕੱਪੜੇ ਧੋਣ ਡਈ ਹਾਂ ਤੇ ਮੈਂ ਕਿਹਾ ਚੱਲ ਘੁੱਟ ਦੁੱਧ ਧਰ ਦਵਾਂ।
ਹਾਂਜੀ, ਉਹ ਤਾਂ ਠੀਕ ਆ, ਤੇ ਪ੍ਰੀਤ ਚਲੇ ਗਈ, ਪਕਾ ਤੇ ਨਹੀਂ ਪਰੌਂਠੀਆਂ?
ਮੈਂ ਉਹਨੂੰ ਕਿੱਥੋਂ ਪਕਾ ਕੇ ਦਿੱਤੀ? ਮੈਂ ਤਾਂ ਤੈਨੂੰ ਕਿਹਾ ਸੀ ਮੈਨੂੰ ਰੋਟੀ ਪਕਾ ਦੇ।
ਆਓ ਹਾਏ ਮੰਮੀ, ਤੁਹਾਨੂੰ ਇੰਨਾ ਵੀ ਤਰਸ ਨਹੀਂ ਆਉਂਦਾ ਕਿ ਮੇਰੀ ਤੇ ਨਨਾਣ ਹੋਈ, ਤੁਹਾਡੀ ਤੇ ਧੀ ਵਾ ਨਾ।
ਤੇ ਮੈਨੂੰ ਕੀ ਪਤਾ ਹਾਏ, ਤੇ ਮੇਰੀ ਕੁੜੀ ਭੁੱਖੀ ਘਲਾ ਦਿੱਤੀ।
ਹਾਂ ਹਾਂ, ਭੁੱਖੀ ਤੇ ਆਈ ਤੁਰ ਪਈ, ਇਸ ਕਰ ਆਂਦਰਾਂ ਭੁੱਖੀਆਂ ਜਾਣਗੀਆਂ। ਪ੍ਰੀਤ!
ਵੇਖ ਲਾ ਤੇਰੇ ਕੰਮ ਪੰਮੋ ਵੇ ਤੇਰਾ ਹੈ, ਮੇਰੀ ਧੀ ਭੁੱਖੀ ਗਈ। ਆਂਹਦੇ ਧੀਆਂ ਦੀ ਤੇ ਬਾਸੀਸ ਵੀ ਮਾੜੀ ਹੁੰਦੀ ਚੰਦਰਗੇ, ਕਿਉਂ ਬਾਸੀਸਾਂ ਲੈਂਦੀ
ਉਹਦੀਆਂ? ਮੈਂ ਆਖਿਆ ਤੁਸੀਂ ਬੇਲ ਪਰੌਂਠੀਆਂ ਦੋ ਪਕਾ ਵੀ ਦਿੰਦੇ ਤੇ ਫਿਰ ਕਿਹੜੀ ਗੱਲ ਸੀਗੀ? ਮੈਂ ਕਿਹਾ ਧਿਆਣੀ ਪਕਾ ਕੇ ਲਿਆਵੇ, ਆ ਗਈ, ਮੁੜ ਆਉਣ ਡਈ ਆ।
ਧੀ ਮੈਂ ਲਿਆ, ਮੈਂ ਸੱਦ ਕੇ ਲਿਆਵਾਂ ਚਮਕ ਤੇ ਦੱਸ ਹੈਂ, ਹੱਦ ਹੋ ਗਈ ਆ।
ਲੈ ਲੈ, ਪ੍ਰੀਤ ਵਿਚਾਰੀ ਭੁੱਖੀ ਚਲੇ ਗਈ। ਮੰਮੀ ਦੱਸ ਕਿਉਂ ਇੰਨਾ ਕਰਦੀ, ਜੇ ਆ ਹੀ ਜਾਂਦੀ। ਇਹ ਤਾਂ ਪਹਿਲਾਂ ਚੰਗੀ ਹੁੰਦੀ। ਇਹ ਤੇ ਮੇਰੀ ਮਾਤਾ ਦਾ ਸਾਰਾ ਪਵਾੜਾ ਵਾ। ਇਹ ਮਾਤਾ ਹੁਣ ਚੁੱਕਣਾ ਦੇ ਦੇ, ਹੁਣ ਸਹੁਰਿਆਂ ਵੱਲੋਂ ਵੀ ਚੁੱਕਣਾ ਦੇ ਦੇ ਤੜਾਈ ਨਹੀਂ। ਨਾਲੇ ਦੋ ਪਰੌਂਠੀਆਂ ਪਕਾ ਕੇ ਦਵਾਂ ਇਹਨੂੰ, ਹੈਂ? ਦੱਸ ਭੁੱਖੀ ਜਾਣਾ ਵਾ, ਮਾਪਿਆਂ ਘਰੋਂ ਕਿਉਂ ਨਹੀਂ ਭੁੱਖੇ ਜਾਈਦਾ? ਚੱਲ ਉਹ ਕਮਲੀਆਂ ਨੇ ਤੇ ਮੈਂ ਕਿਹਾ ਤੂੰ ਕਿਉਂ ਕਮਲ ਕਮਾਉਣਾ ਵਾ? ਚੱਲ ਕੋਈ ਗੱਲ ਨਹੀਂ, ਦੋ ਪਰੌਂਠੀਆਂ ਹੀ, ਬਾਕੀ ਟੱਬਰ ਦੀਆਂ ਪਕਾਉਣੀਆਂ। ਜੇ ਉਹਦੀਆਂ ਦੋ ਪਕਾ ਦਈਆਂ ਤੇ ਫਿਰ ਕਿਹੜੀ ਗੱਲ ਆ? ਚੱਲ ਕੋਈ ਨਹੀਂ, ਪਰ ਮਾਤਾ ਨੇ ਹੱਦ ਕੀਤੀ ਵੀ ਦੱਸ ਆਪਣੀ ਧੀ ਨੂੰ ਦੋ ਪਰੌਂਠੀਆਂ ਪਕਾ ਦੇ ਨਾ, ਪਰ ਬੈਠਣਾ ਹੀ ਛੱਡਿਆ ਵੀ ਮੇਰੀ ਬੈਠਕ ਨਾ ਖਤਮ ਹੋ ਜੇ ਕਿਤੇ, ਮੈਂ ਲਿੱਸੀ ਕਾਹਲੀ ਨਾ ਹੋ ਜਾਂ। ਆਵੇ ਦੁੱਧ ਵੀ ਉੱਬਲ ਚੱਲਿਆ, ਮੈਂ ਨਾ ਦੁੱਧ ਦਾ ਦੁੱਧ ਭਾਵੇਂ ਰਿੱਝ ਕੇ ਵਿੱਚ ਪੈ ਜੇ। ਉੱਤੇ ਢੱਕਣ ਏਡਾ ਦੇਤਾ ਇਹਨੇ ਪਿਓ ਵਾਲਾ ਪਹਿਲਾਂ ਕਰਨ ਨੂੰ।
ਚੱਲ ਮੇਰੀ ਧੀ ਨੂੰ ਤਾਂ ਪਤਾ ਹੀ ਨਹੀਂ ਸੀ ਤੂੰ ਭੁੱਖੀ ਜਾਣ ਡਈ। ਚੱਲ ਤੇ ਬਹਿ, ਮੈਂ ਰੋਟੀ ਪਕਾਵਾਂ।
ਹੁਣ ਰੋਟੀ ਅਸੀਂ ਕੀ ਕਰਨੀ ਦੱਸ? ਨਾ ਉਹਦੇ ਕੋਲ ਟਾਈਮ ਤੇ ਖਵਾਈ ਨਾ।
ਪੇਕਿਆਂ ਤੋਂ ਧੀਆਂ ਭੁੱਖੀਆਂ ਨਹੀਂ ਜਾਂਦੀਆਂ, ਧੀਆਂ ਦੀ ਆਂਦਰਾਂ ਰੁੱਸਣਗੀਆਂ, ਨਹੀਂ ਪੇਕੇ।
ਜਦੋਂ ਏਦਾਂ ਦੀਆਂ ਭਾਬੀਆਂ ਟੱਕਰ ਜਾਣ ਨਾ, ਫਿਰ ਜਾਣਾ ਪੈਂਦਾ ਭੁੱਖੇ।
ਚੱਲ ਨਹੀਂ,
ਤੇ ਤੂੰ ਨਿੱਕੇ ਜਿਹੇ ਨਿਆਣੇ ਨੂੰ ਤੁਸੀਂ ਭੁੱਖੇ ਨੂੰ ਤੋਰ ਦਿੱਤਾ। ਕੋਈ ਨਹੀਂ, ਮੈਂ ਘਰੇ ਜਾ ਕੇ ਖਵਾ ਲੂੰਗੀ।
ਚੱਲ ਪੁੱਤ, ਗੁੱਸਾ ਨਹੀਂ ਕਰੀਦਾ, ਜੇ ਉਹ ਏਦਾਂ ਦੀ, ਤੇਰੇ ਤੇ ਫਿਰ ਵੀ ਭਰਾ ਭਰਜਾਈ ਆ, ਤੂੰ ਨਾ ਮਾੜੀ ਆਪਣੇ ਮਨ ਚੋਂ ਗੱਲ ਕੱਢੀਂ, ਤੂੰ ਧੀ ਧਿਆਣੀ ਆ, ਧੀਆਂ ਧਿਆਣੀਆਂ ਦੀ ਰੱਬ ਛੇਤੀ ਸੁਣਦਾ ਵਾ।
ਮੈਂ ਲੇਟ ਹੋਣ ਡਈ ਆਂ।
ਬਹਿ ਜਾ ਮੇਰੀ ਧੀ, ਮੈਂ ਲਿਆ ਰੋਟੀ ਲਿਆਵਾਂ, ਬਹਿ ਜਾ।
ਲੈ ਮਾਤਾ, ਮੈਂ ਲੱਗੀ ਆ ਪਕਾਉਣ।
ਨਹੀਂ, ਮੈਂ ਨਹੀਂ,
ਨਹੀਂ, ਰਹਿਣ ਦੋ। ਉਦੋਂ ਦੀ ਤਾਂ ਤੁਹਾਨੂੰ ਆਖਿਆ, ਉਦੋਂ ਦੇ ਤਾਂ ਤੁਹਾਨੂੰ ਕੰਮ ਤੁਹਾਨੂੰ ਰੂਹ ਵਿਖਾਈ ਦਿੰਦਾ ਵੀ ਨਾ ਮੈਨੂੰ ਕਰਨਾ ਨਾ ਪੈ ਜੇ। ਫਿਰ ਕਿਹੜੀ ਗੱਲ ਸੀ ਜੇ ਧੀ ਨੂੰ ਰੋਟੀਆਂ ਪਕਾ
ਤੂੰ ਇੰਨਾ ਜ਼ਰੂਰੀ ਤਮਾਸ਼ਾ ਲਾਉਣਾ ਸੀਗਾ? ਤੂੰ ਪਹਿਲੇ ਪਕਾ ਦਿੰਦੀ ਹੈਂ।
ਤੁਸੀਂ ਨਾ ਹਟਿਓ, ਤੁਸੀਂ ਨਾ ਹਾਰਿਓ। ਆ ਵੇਖ ਬਾਬਾ, ਤੇਰੇ ਗਾੜੀ ਮੈਂ ਹਾਰ ਜਾਂਦੀ ਹਾਂ। ਠੀਕ ਆ ਨਾ? ਤੂੰ ਨਾ ਹਾਰੀਂ।
ਆਟਾ, ਦੋ ਪਰੌਂਠੇ, ਆਟਾ ਵੀ ਗੁੱਝਾ ਪਿਆ ਤੇ ਦੋ ਪਰੌਂਠੀਆਂ ਹੀ ਪਕਾਉਣੀਆਂ ਸੀ, ਉਹ ਵੀ ਨਹੀਂ ਪੱਕੀਆਂ ਇਹਦੇ ਕੋਲੋਂ। ਮੈਂ ਵੀ ਕਮਲੀ, ਇਹਨਾਂ ਮਗਰ ਲੱਗ ਕੇ ਤੇ ਮੈਨੂੰ ਵੀ ਸਰੀਕੇ ਕਰਨੇ ਆ ਗਏ। ਮੈਨੂੰ ਤੇ ਇਹਨਾਂ ਏਦਾਂ ਦੀ ਬਣਾਤਾ, ਮੈਂ ਥੋੜੀ ਏਦਾਂ ਦੀ ਹਾਂ। ਤਵਾ ਖਰੇ ਬਾਹਰ ਸੁੱਟੇ। ਦੋ ਪਰੌਂਠੀਆਂ ਹੀ ਆ, ਮਾਤਾ ਨੇ ਤੇ ਗਿੱਲ ਹੀ ਗਾਲਤੀ ਆ ਸਲੋਈ ਜਿਆਦੀ। ਚੱਲ ਜੇ ਮੈਂ ਵੀ ਮਾੜੀ ਬਣੂੰਗੀ, ਕੀ ਫਾਇਦਾ ਜੇ ਮੇਰੀ ਭਰਜਾਈ ਏਦਾਂ ਕਰੇ ਤੇ ਮੈਂ ਦੱਸ ਫਿਰ ਮੇਰਾ ਵੀ ਤੇ ਮਨ ਦੁਖੀ ਹੋਣਾ ਵਾ। ਮੈਂ ਕਿਹੜਾ ਹਾਂ, ਹਾਂ, ਪ੍ਰੀਤ, ਆ ਮੇਰੇ ਲਾਗੇ ਨਾ, ਤੂੰ ਪਾ ਲਾ, ਮੈਂ ਤੈਨੂੰ ਮਿੰਟੋ ਮਿੰਟ ਹੀ ਬਸ ਪਕਾ ਕੇ ਦੇ ਦੇਣੀ।
ਭਾਬੀ। ਪੱਕ ਗਈ ਰੋਟੀ?
ਹਾਂ, ਮੈਂ ਪਕਾਈ ਜਾਨੀ, ਤੂੰ ਮੇਰੇ ਲਾਗੇ ਬਹਿ ਕੇ ਨਾ ਪਰੌਂਠੀਆਂ, ਉਹਨੇ ਫੜਾਉਣੀ ਵੀ ਕਿੱਥੇ। ਉਦੋਂ ਤੋਂ ਪਖੰਡ ਕਰਦੀ ਮਾਤਾ।
ਤੇ ਜੇ ਭਾਬੀ ਉਦੋਂ ਹੀ ਲਾਹ ਦਿੰਦੇ ਤੇ ਇੰਨੀ ਲੜਾਈ
ਹੁਣ ਮੈਨੂੰ ਕੀ ਪਤਾ, ਮੈਂ ਕਿਹਾ ਚੱਲ ਇੰਨੇ ਨਾਲ ਮਾਤਾ ਉੱਠੂ, ਇਹ ਤੈਨੂੰ ਕਹਿ ਦਿੰਦੀ ਮੈਂ ਆਹ ਕੰਮ ਕਰਦੀ, ਸਾਰੇ ਝੂਠ ਮਾਰਦੀ, ਚਿੱਟਾ ਝੂਠੀ। ਇੱਕ ਰੋਟੀਆਂ ਵੀ ਨਹੀਂ ਇਹਨੇ ਮੇਰੇ ਕੋਲੋਂ ਪਕਾਉਣੀਆਂ।
ਤੇ ਹੁਣ ਸਗੋਂ ਮੈਂ ਟਾਈਮ ਨਾਲ ਅੱਪੜ ਜਾਂਦੀ ਤੇ
ਚੱਲ ਕੋਈ ਨਹੀਂ, ਤੂੰ ਭੁੱਖੀ ਕਿਉਂ ਜਾਣਾ, ਟਾਈਮ ਨਾਲ ਚਲੇ ਜਾਣਾ, ਨਿਆਣਾ ਵੀ ਭੁੱਖਾ ਕਰਨਾ।
ਚੱਲ ਤੁਸੀਂ ਲੜਿਆ ਨਾ ਕਰੋ। ਭਾਬੀ, ਤੂੰ ਲੜਿਆ ਨਾ ਕਰ, ਮੈਂ ਹੁਣ ਨਹੀਂ ਆਉਂਦੀ, ਚੰਗਾ?
ਨਹੀਂ।
ਕਿਉਂਕਿ ਮੇਰੇ ਕਰਕੇ ਤੁਹਾਡੇ ਘਰ 'ਚ ਲੜਾਈ ਪੈਂਦੀ ਹੈ, ਤੁਹਾਡੀ ਨੂੰਹ ਸੱਸ 'ਚ ਲੜਾਈ ਪੈਂਦੀ ਹੈ।
ਨਾ ਬਈ, ਤੇਰੇ ਕਰਕੇ ਕਿੱਥੇ ਲੜਾਈ ਪੈਂਦੀ? ਲੜਾਈ ਤਾਂ ਸਾਡੀ ਚੱਤੋ ਘੜੀਆਂ ਇਹੀ ਹਾਲ ਰਹਿੰਦਾ ਵਾ। ਤੇਰਾ ਤੇ ਇੱਕ ਬਹਾਨਾ ਬਣ ਗਿਆ ਵੀ ਤੂੰ ਆਈ, ਤੈਨੂੰ ਹੁੰਦਾ ਵੀ ਮੇਰਾ ਕਰਕੇ। ਚੱਲ ਇਹ ਸਾਡਾ ਚੱਤੇ ਘੜੀਆਂ ਹੀ ਗੱਲ। ਚੱਲ ਕੋਈ ਨਹੀਂ, ਨੂੰਹ ਸੱਸ ਲੜੀਆਂ ਤੇ ਇੱਕੇ ਚੌਂਕੇ ਚੜ੍ਹੀਆਂ, ਪਰ ਤੇਰੇ ਨਾਲ ਨਹੀਂ ਨਾ ਸਰੀਕਾ ਕਰਨਾ ਬਣਦਾ। ਤੂੰ ਆਇਆ ਕਰ, ਮਾਪਿਆਂ ਘਰ ਹੀ ਆਈਦਾ ਵਾ। ਮੈਂ ਤੇ ਐਵੇਂ ਇਹਦੇ ਮਗਰ ਲੱਗ ਕੇ ਕਮਲੀ, ਇਹਦੀ ਤੂੰ ਧੀ ਹੋਏਗੀ, ਮੇਰੀ ਤੂੰ ਨਨਾਣ ਵਾ, ਹੈਂ?
ਭਾਬੀ, ਤੈਨੂੰ ਨਹੀਂ ਪਤਾ, ਪੇਕਿਆਂ ਤੋਂ ਠੰਡੀਆਂ ਹਵਾਵਾਂ ਆਉਣ ਨਾ, ਫੇਰ ਹੀ ਧੀਆਂ ਖੁਸ਼ ਰਹਿੰਦੀਆਂ।
ਕੋਈ ਨਹੀਂ, ਤੂੰ ਬਹਿ, ਮੈਂ ਤੈਨੂੰ ਫੁਲਕਾ ਫੜਾ।
ਮੈਂ ਸਗੋਂ ਤੁਹਾਡਾ ਹਾਲ ਚਾਲ ਪੁੱਛਣ ਆ ਜਾਂਦੀ ਹਾਂ ਕਿ ਚੱਲ ਭਾਬੀ ਇਹਦੇ 'ਚ ਖੁਸ਼ ਰਹੂਗੀ, ਆਪਾਂ ਦੋਵੇਂ ਇੱਕੋ ਜਿਹੀਆਂ ਵਾਂ। ਤੇ ਪਰ ਤਾਂ ਮੈਨੂੰ ਕੀ
ਤੈਨੂੰ ਪਤਾ ਕਿ ਜਦੋਂ ਮਾਤਾ ਗੱਲਾਂ ਨਹੀਂ ਨਾ ਚੰਗੀਆਂ ਕਰਦੀ, ਉਦੋਂ ਮੈਨੂੰ ਥੋੜਾ ਜਿਹਾ ਹੋ ਜਾਂਦਾ, ਮੇਰੇ ਦਿਮਾਗ ਨੂੰ ਪਾਰਾ ਚੜ੍ਹ ਜਾਂਦਾ। ਨਾਲੇ ਜਦੋਂ ਮਾਤਾ ਘਰ ਤੇਰੇ ਸਾਹਮਣੇ ਕੱਖ ਨਹੀਂ ਕਰਦੀ, ਫਿਰ ਮੈਨੂੰ ਗੁੱਸਾ ਚੜ੍ਹਦਾ, ਮੈਨੂੰ ਕੱਲੀ ਨੂੰ ਕਰਨਾ ਪੈਂਦਾ। ਚੱਲ।
ਤਾਂ ਭਾਬੀ, ਲਾ ਫਿਰ ਰੋਟੀ, ਹੈਂ।
ਆ ਲੈ ਤੂੰ ਖਾ, ਤੂੰ ਲਾ।
ਬਿਠਾਵਾਂ, ਤੇਰਾ ਮੁੰਡਾ ਰੋਣ ਡਿਆ।
ਇਹਨੂੰ ਬਿਠਾਇਆ, ਤੂੰ ਆ ਮੇਰੇ ਲਾਗੇ, ਮੈਂ ਤੈਨੂੰ ਗਰਮ ਗਰਮ ਪਕਾ ਕੇ ਦੇਈ ਜਾਣੀ, ਤੂੰ ਖਾਈ ਜਾ ਮਿੰਟੋ ਮਿੰਟ, ਫਿਰ ਕਿਹੜੀ ਗੱਲ ਵਾ? ਜਿੱਥੇ ਇੰਨਾ ਲੰਗਰ ਲਾਉਣਾ, ਦੱਸ ਤੇਰੀਆਂ ਦੋ ਪਰੌਂਠੀਆਂ ਦੁੱਖਦੀਆਂ। ਮੈਨੂੰ ਨਹੀਂ ਸੀ ਕਮਲੀ ਨੂੰ ਏਦਾਂ ਕਰਨਾ ਚਾਹੀਦਾ ਕਿ ਮੈਂ ਉਹਦੇ ਨਾਲ ਕਿੰਨੀਆਂ ਕਿੰਨੀਆਂ ਉਹਨੂੰ ਗੱਲਾਂ ਕਰਤੀਆਂ। ਚੱਲ ਸਰੀਕਾ ਤੇ ਮੇਰਾ ਸੱਸ ਨਾਲ, ਨੂੰਹ ਸੱਸ ਤੇ ਲੜਦੀਆਂ ਹੀ ਰਹਿੰਦੀਆਂ, ਇਹ ਤੇ ਰਿਸ਼ਤਾ ਹੀ ਇਵੇਂ ਦਾ ਵਾ ਵੀ ਲੋ ਨੂੰਹ ਸੱਸ ਲੜੀਆਂ ਤੇ ਇੱਕੇ ਚੌਂਕੇ ਚੜ੍ਹੀਆਂ, ਪਰ ਸਾਨੂੰ ਧੀ ਧਿਆਣੀ ਨਾਲ ਨਹੀਂ ਨਾ ਏਦਾਂ ਕਰਨਾ ਚਾਹੀਦਾ। ਏਦਾਂ ਤੇ ਫਿਰ ਧੀਆਂ ਦੇ ਪੇਕੇ ਛੁੱਟ ਜਾਣ, ਹੈਂ, ਜੇ ਇਹਨਾਂ ਨੂੰ ਉਹਨਾਂ ਦੀ ਮੰਨੀਏ। ਚੱਲ ਕੋਈ ਨਹੀਂ, ਐਵੇਂ ਬਿਨਾਂ ਮਤਲਬ ਤੋਂ ਮੈਨੂੰ ਪਾਰਾ ਚੜ੍ਹਿਆ। ਇਹਨੂੰ ਮੈਂ ਨਾ ਗਰਮਾ ਲਾਲੇ ਫੁਲਕੇ ਫੜਾਉਂਦੀ ਮੈਂ, ਹੈਂ, ਐਡੀ ਦੂਰ ਆਂਦਰਾਂ ਨੂੰ ਵੀ ਜਾਣਾ ਸੀ, ਹੈਂ। ਮੈਂ ਕਮਲੀ ਨਿਕਲੀ, ਮਾਤਾ ਮਗਰ ਲੱਗ ਕੇ।